ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ ਕਿ ਮੈਂ ਥੋੜ੍ਹਾ ਜਿਹਾ ਦੇਰ ਨਾਲ ਪਹੁੰਚਿਆ। ਉਹਦਾ ਕਾਰਨ ਇਹ ਸੀਗਾ ਕਿ ਅੱਜ ਪੰਜਾਬ ਰਾਈਸ ਮਿਲਰ ਐਸੋਸੀਏਸ਼ਨਸ ਵੱਲੋਂ 16 ਟਰੱਕ ਜਿਹੜੇ ਰਾਹਤ ਸਮੱਗਰੀ ਦੇ, ਜੋ ਮੁੱਖ ਮੰਤਰੀ ਸਾਹਿਬ ਨੇ ਖੁਦ ਫਲੈਗ ਆਫ ਕਰਨੇ ਸੀ, ਬਟ ਉਹਨਾਂ ਦੀ ਤਬੀਅਤ ਨਾਸਾਜ਼ ਹੋਣ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਔਰ ਸਾਡਾ ਜਿਹੜਾ ਸ਼ਡਿਊਲ ਸੀਗਾ ਉਹਨੂੰ ਅਸੀਂ ਪ੍ਰੀਪੋਨ ਕੀਤਾ, ਪਰ ਫਿਰ ਵੀ ਉਹਨਾਂ ਦਾ ਜਿਹੜਾ ਸਾਰਾ ਉਹ ਸੀਗਾ ਕਿ ਸਾਰਾ ਸਮਾਨ ਤਿਆਰ ਸੀਗਾ, ਟਰੱਕ ਲੋਡਡ ਸੀਗੇ, ਤਾਂ ਮੈਂ ਉਹਨਾਂ ਨੂੰ ਫਲੈਗ ਆਫ ਕਰਕੇ ਆਇਆ, ਇਸ ਕਰਕੇ ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਸਾਰੇ ਸਾਖੀ ਹੋ, ਸਭ ਤੋਂ ਜ਼ਿਆਦਾ ਜਿਹੜੀ ਡਿਵਾਸਟੇਸ਼ਨ ਦੇਖੀ ਆ ਉਹ ਤੁਹਾਡੇ ਕੈਮਰੇ ਨੇ, ਤੁਸੀਂ ਦੇਖੀ ਆ, ਤੁਸੀਂ ਕੈਪਚਰ ਕੀਤੀ ਆ ਔਰ ਜਿਹੜਾ ਲੋਕਾਂ ਦਾ ਦੁੱਖ ਦਰਦ ਹੈ ਉਹ ਹਮਦਰਦਾਂ ਤੱਕ ਪਹੁੰਚਾਇਆ। ਔਰ ਹਮਦਰਦੀ ਵੀ ਜਿਹੜੀ ਹੈਗੀ ਆ ਉਹਦੀ ਵੀ ਇੱਕ ਜੋ ਪੰਜਾਬੀਆਂ ਦੀ ਮਿਸਾਲ ਸੀ, ਉਹ ਵੀ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਦੇਖਿਆ ਕਿ ਪੰਜਾਬ ਦੇ ਲੋਕ ਹੀ ਜਿਹੜੇ ਜਿਨ੍ਹਾਂ ਦੀ ਆਪ ਫਸਲ ਡੁੱਬੀ ਹੋਈ ਸੀ, ਉਹ ਲੋਕਾਂ ਦੀਆਂ ਜਾਨਾਂ ਬਚਾਉਣ ਲੱਗੇ ਹੋਏ ਸੀ। ਲੋਕਾਂ ਨੇ ਆਪਣੇ ਘਰਾਂ ਦੀ, ਆਪਣੀ ਫਸਲ ਦੀ, ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਪਹਿਲਾਂ ਉਹਨਾਂ ਨੇ ਇੱਕ ਦੂਜੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਆਪਣੇ ਪਿੰਡ ਬਚਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਡੈਮੇਜ ਜਿਹੜਾ ਸੀ ਉਹ ਇਕੱਲੀ ਫਸਲ ਦਾ ਨਹੀਂ ਹੋਇਆ, ਜ਼ਮੀਨ ਦਾ ਵੀ ਹੋਇਆ, ਘਰ ਦਾ ਵੀ ਹੋਇਆ, ਜਿਹੜਾ ਉਹਨਾਂ ਦਾ ਸਾਜੋ ਸਮਾਨ ਸੀ ਉਹ ਵੀ ਗਿਆ ਸਾਰਾ। ਔਰ ਜੇ ਕੋਈ ਚੀਜ਼ ਬਚੀ ਹੈ ਤਾਂ ਉਹ ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੀ ਹਿੰਮਤ ਔਰ ਦੁਸ਼ਵਾਰੀਆਂ ਨਾਲ ਲੜਨ ਦਾ ਜਿਹੜਾ ਜਜ਼ਬਾ ਹੈਗਾ ਉੱਭਰ ਕੇ ਸਾਹਮਣੇ ਆਇਆ। ਸਾਡੀ ਟੀਮ ਵੀ, ਕੁਮਾਰ ਰਾਹੁਲ ਜੀ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਔਰ ਸਾਡੇ ਪੰਜਾਬ ਦੇ ਸਾਰੇ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ, ਸੈਕਟਰੀ ਹੈਲਥ ਤੱਕ, ਮੇਰੇ ਤੱਕ ਸਾਰੇ ਜਿਹੜੇ ਹੈਗੇ ਆ ਉਹ ਦਿਨ ਰਾਤ ਤੁਸੀਂ ਦੇਖ ਰਹੇ ਹੋਵੋਗੇ ਕਿ ਲੋਕਾਂ ਦੀ ਸੇਵਾ ਕਰ ਰਹੇ ਆ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ, ਚਾਹੇ ਸਕਿਨ ਡਿਜ਼ੀਜ਼ਸ ਹੋਣ, ਚਾਹੇ ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਕੋਲਰਾ ਵਰਗੀਆਂ ਬਿਮਾਰੀਆਂ ਹੋਣ, ਸਨੇਕ ਬਾਈਟ, ਡੌਗ ਬਾਈਟ ਹੋਵੇ, ਔਰ ਉਹਨਾਂ ਨੂੰ ਦਵਾਈਆਂ, ਹਰ ਤਰ੍ਹਾਂ ਦੀ ਮੈਡੀਕਲ ਏਡ, ਇਹਦੇ ਨਾਲ ਜਿਹੜਾ ਉਹਨਾਂ ਨੂੰ ਸਟ੍ਰੈਸ ਹੈ ਉਹਦੇ ਵਾਸਤੇ ਉਹਨਾਂ ਨੂੰ ਦਿਲਾਸਾ ਦੇਣਾ, ਇਹਦੇ ਨਾਲ ਨਾਲ ਲੋਕਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਹਰ ਸੰਭਵ ਕੋਸ਼ਿਸ਼ ਦੇਣਾ, ਆਪਣੇ ਜਿਹੜੇ ਫੀਲਡ ਤੋਂ ਅੱਗੇ ਜਾ ਕੇ ਵੀ ਇੱਕ ਹੀਲਿੰਗ ਟੱਚ। ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ, ਸਮਾਜ ਦੇ ਸਾਰੇ ਵਰਗਾਂ ਨੇ ਲੋਕਾਂ ਨੂੰ ਕਿਤੇ ਵੀ ਰਿਮੋਟ ਏਰੀਆ ਦੇ ਵਿੱਚ ਹੀ ਭੁੱਖੇ ਨਹੀਂ ਸੌਣ ਦਿੱਤਾ, ਇੱਥੋਂ ਤੱਕ ਕਿ ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਾਇਆ। ਤੋ ਸਾਡੀਆਂ ਟੀਮਾਂ ਨੇ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ, ਉਸ ਤੋਂ ਅੱਗੇ ਬੋਟ 'ਤੇ ਜਾ ਕੇ ਔਰ ਕਈ ਜਗ੍ਹਾ ਤੇ ਜਿਹੜਾ ਸੀਗਾ ਪ੍ਰੈਗਨੈਂਟ ਲੇਡੀਜ਼ ਨੂੰ, ਜਾਂ ਹੁਣ ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਇੱਕ ਬੱਚਾ ਸੀ ਜਿਹਦੀ ਗੁਰਦਿਆਂ ਦੀ ਬਿਮਾਰੀ ਸੀ, ਜਿਹੜਾ ਅਜਨਾਲੇ ਦੇ ਵਿੱਚ ਫਸਿਆ ਹੋਇਆ ਸੀ, ਪਿੰਡ ਦੇ ਵਿੱਚ, ਤਲਵੰਡੀ ਦੇ ਵਿੱਚ, ਉਹਨੂੰ ਲਿਆ ਕੇ ਉਹਦਾ ਇਲਾਜ ਸ਼ੁਰੂ ਕਰਾਇਆ ਮੈਡੀਕਲ ਕਾਲਜ ਦੇ ਵਿੱਚ। ਹੋਰ ਵੀ ਸਾਨੂੰ ਜਿੱਥੋਂ ਜਿੱਥੋਂ ਮੀਡੀਆ ਨੇ ਸਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਆ, ਬਹੁਤ ਸਾਰੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਬਿਲਕੁਲ ਕੱਟ ਆਫ ਹੋ ਗਈਆਂ ਸੀ, ਉਹਨਾਂ ਨੂੰ ਬੋਟ 'ਤੇ ਲਿਆ ਕੇ ਔਰ ਉਹਨਾਂ ਨੂੰ ਕਈਆਂ ਨੂੰ ਤਾਂ, ਇੱਕ ਦੋ ਨੂੰ ਤਾਂ ਜਿਹੜਾ ਸੀਗਾ ਕਿ ਏਅਰ ਫੋਰਸ ਨੇ ਰੈਸਕਿਊ ਕਰਕੇ ਸਾਡੇ ਹਸਪਤਾਲਾਂ ਤੱਕ ਪਹੁੰਚਾਇਆ ਔਰ ਉਹਨਾਂ ਦੀਆਂ ਸੇਫ ਡਿਲੀਵਰੀਆਂ ਕਰਵਾਈਆਂ। ਇਹਦੇ ਵਿੱਚ ਜਦੋਂ ਜਿੱਥੇ ਖੇਤਾਂ ਦਾ ਨੁਕਸਾਨ ਹੋਇਆ, ਮਸ਼ੀਨਰੀ ਦਾ, ਘਰਾਂ ਦਾ ਨੁਕਸਾਨ ਹੋਇਆ, ਸੜਕਾਂ ਦਾ, ਬਿਜਲੀ ਦੀਆਂ ਤਾਰਾਂ ਦਾ, ਉੱਥੇ ਸਾਡੇ ਹਸਪਤਾਲਾਂ ਦਾ ਵੀ ਐਕਸਟੈਂਸਿਵ ਡੈਮੇਜ ਹੋਇਆ। ਤਕਰੀਬਨ ਤਕਰੀਬਨ 128 130 ਕਰੋੜ ਦੀ ਤਾਂ ਸਾਡੀ ਦਵਾਈ ਤੇ ਮਸ਼ੀਨਰੀ ਨੂੰ ਡੈਮੇਜ ਹੋਇਆ। ਔਰ ਇਹਦੇ ਨਾਲ ਨਾਲ ਜਿਹੜਾ ਸੀਗਾ ਸਾਡਾ ਜਿਹੜਾ ਇਨਫਰਾਸਟਰਕਚਰ ਆ, ਉਹ ਵੀ 1280 ਦੇ ਕਰੀਬ ਸਾਡੇ ਜਿਹੜੇ ਡਿਸਪੈਂਸਰੀਜ਼ ਆ, ਹੈਲਥ ਐਂਡ ਵੈਲਨੈਸ ਸੈਂਟਰ ਆ, ਉਹਨਾਂ ਨੂੰ ਸਵੀਅਰ ਡੈਮੇਜ ਹੋਇਆ। 161 ਦੇ ਵਿੱਚੋਂ 101 ਜਿਹੜੀਆਂ ਹੈਗੀਆਂ ਸਾਡੀਆਂ ਕਮਿਊਨਿਟੀ ਹੈਲਥ ਸੈਂਟਰਸ ਆ, ਉਹਨਾਂ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ। ਸਾਰਾ ਡਾਟਾ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ, ਪੀਪੀਟੀ ਹੈਗੀ ਆ, ਸ਼ੇਅਰ ਕਰ ਦਾਂਗੇ ਤੁਹਾਡੇ ਨਾਲ। ਇਸੇ ਤਰ੍ਹਾਂ ਸਾਡੇ ਜਿਹੜੇ ਸਬ ਡਿਵੀਜ਼ਨ ਹਸਪੀਟਲ ਆ, 41 ਚੋਂ 31 ਨੂੰ ਡੈਮੇਜ ਹੋਇਆ। ਇਹ ਕੁੱਲ ਮਿਲਾ ਕੇ ਕੋਈ 625 ਦੇ ਕਰੀਬ ਜਿਹੜਾ ਕਰੋੜ ਦਾ ਜਿਹੜਾ ਹੈਗਾ, ਸੋ ਟੋਟਲ 780 ਕਰੋੜ ਰੁਪਏ ਦਾ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਆ, ਇਸ ਤੋਂ ਵੱਧ ਹੋ ਸਕਦਾ ਇਹ। 780 ਕਰੋੜ ਰੁਪਏ ਦਾ ਜਿਹੜਾ ਹਸਪਤਾਲਾਂ ਦਾ ਇਨਫਰਾਸਟਰਕਚਰ ਹੈ, ਸਮਾਨ ਹੈ, ਸਾਜ਼ੋ ਸਮਾਨ ਹੈ, ਉਹਨੂੰ ਨੁਕਸਾਨ ਹੋਇਆ। ਇਹਦੇ ਬਾਵਜੂਦ ਜਿਹੜਾ ਸਿਹਤ ਮਹਿਕਮਾ ਉਹ ਬਹੁਤ ਸਾਰੇ ਸਾਨੂੰ ਐਨਜੀਓ ਵੀ ਸਪੋਰਟ ਕਰ ਰਹੇ, ਉਹਨਾਂ ਦੀ ਮਦਦ ਦੇ ਨਾਲ ਲੋਕਾਂ ਤੱਕ, ਹਰ ਪਿੰਡ ਤੱਕ, ਜਿਹੜੇ ਲੋਕ ਕੱਟ ਆਫ ਹੈ ਉਹਨਾਂ ਵਾਸਤੇ ਵੀ ਮੈਡੀਕਲ ਏਡ ਪਹੁੰਚਾ ਰਿਹਾ ਔਰ ਲਗਾਤਾਰ ਪਹੁੰਚਾਉਂਦੇ ਰਵਾਂਗੇ। ਤੇ ਇਹ ਇਸੇ ਵਾਸਤੇ ਮੈਂ ਜਿਹੜੀ ਇਹ ਚਿੱਠੀ ਵੀ ਹੈ, ਇਹ ਵੈਸੇ ਮੇਰੀ ਆਦਤ ਨਹੀਂ ਹੈ, ਮੈਂ ਮੀਡੀਆ 'ਚ ਨਹੀਂ ਜਾਂਦਾ ਹੁੰਦਾ, ਬਟ ਕਿਉਂਕਿ ਇਹ ਜ਼ਰੂਰੀ ਹੋ ਗਿਆ ਜੋ ਸ਼ਿਵਰਾਜ ਜੀ ਦੀ ਮੀਟਿੰਗ ਤੋਂ ਬਾਅਦ ਮੈਂ ਟਾਈਮ ਸਿਰ ਨੱਡਾ ਸਾਹਿਬ ਨੂੰ ਚਿੱਠੀ ਵੀ ਲਿਖੀ ਆ ਕਿ ਸਾਨੂੰ ਇਹਦੇ ਵਾਸਤੇ ਕੀ ਚਾਹੀਦਾ, ਸਾਡਾ ਕਿੰਨਾ ਨੁਕਸਾਨ ਹੋਇਆ। ਇਹ 780 ਕਰੋੜ ਰੁਪਏ ਦੀ ਅਸੀਂ ਮੰਗ ਵੀ ਕੀਤੀ ਆ। ਜੇ ਇਹ ਕਹਿੰਦੇ ਆ ਵੀ ਤੁਸੀਂ ਮੰਗਦੇ ਕਿਉਂ ਨਹੀਂ ਹੈ, ਤੇ ਅਸੀਂ ਜੋ ਸਾਡਾ ਡੈਮੇਜ ਹੋਇਆ ਇਸ ਵੇਲੇ ਕੇਂਦਰ ਸਰਕਾਰ ਦਾ ਵੀ ਆ, ਸਰਕਾਰ ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਦੋਨਾਂ ਦਾ ਫਰਜ਼ ਹੈ ਜੀ ਕਿ ਇਹ ਜਿਹੜੇ ਲੋਕ ਹੈ ਦੋਨਾਂ ਦੇ ਆ, ਦੋਨਾਂ ਇਹਨਾਂ ਲੋਕਾਂ ਦੀਆਂ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਜਿਸ ਤਰ੍ਹਾਂ ਸਾਡੇ ਮੰਤਰੀ ਐਮਐਲਏ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਬੰਨ ਵੀ ਲਗਾ ਰਹੇ ਆ, ਲੋਕਾਂ ਨੂੰ ਜਿਹੜਾ ਹੈਗਾ ਉਹ ਰਾਹਤ ਵੀ ਪਹੁੰਚਾ ਰਹੇ ਆ, ਇਸੇ ਤਰ੍ਹਾਂ ਮੈਂ ਉਮੀਦ ਕਰਦਾ ਇਹਨਾਂ ਕੋਲੋਂ ਵੀ ਕਿ ਕੇਂਦਰ ਦੇ ਮੰਤਰੀ ਵੀ ਉਹ ਵੀ ਜਾ ਕੇ ਪਿੰਡ ਪਿੰਡ ਦੇ ਵਿੱਚ ਜਾ ਕੇ, ਮੋਹਰ ਜਸਮੇਰ ਤੱਕ, ਜਿੱਥੇ ਤੱਕ ਮੈਂ ਜਾ ਸਕਦਾ ਉਹ ਵੀ ਜਾ ਸਕਦੇ ਆ, ਸਾਡੇ ਮੰਤਰੀ ਜਾ ਸਕਦੇ ਆ, ਜਾ ਕੇ ਪਿੰਡਾਂ ਦੇ ਵਿੱਚ। ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਦਿੱਲੀ ਬੈਠ ਕੇ, ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਉਣਾ, ਪ੍ਰਧਾਨ ਮੰਤਰੀ ਦੇਸ਼ ਦੇ ਆ, ਇਹਨਾਂ ਲੋਕਾਂ ਦੇ ਵੀ ਪ੍ਰਧਾਨ ਮੰਤਰੀ ਆ, ਔਰ ਮੈਂ ਉਮੀਦ ਕਰਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਰਨਗੇ। ਇੱਕ ਵੱਡਾ ਪੈਕੇਜ, ਘੱਟੋ ਘੱਟ ਵੀ ਜਿਹੜਾ ਇਨੀਸ਼ੀਅਲ ਪੈਕੇਜ ਆ ਉਹ 20,000 ਕਰੋੜ ਦਾ। ਡੈਮੇਜ ਹੋ ਸਕਦਾ 1 ਲੱਖ ਹਜ਼ਾਰ ਕਰੋੜ ਜਾਂ ਇਸ ਤੋਂ ਵੀ ਵੱਧ ਹੋਵੇ, ਜਿਹੜਾ ਅਸਲੀ ਡੈਮੇਜ ਆ ਲੋਕਾਂ ਦਾ, ਕਿਉਂਕਿ ਇਹ ਜਿਹੜਾ ਮੈਂ 1980 ਦੇ ਫਲੱਡਸ ਵਿੱਚ ਕੰਮ ਕੀਤਾ, ਉਦੋਂ ਮੈਂ ਯੰਗ ਡਾਕਟਰ ਸੀ, ਇੰਟਰਨ ਸੀਗਾ। 1988 ਦੇ ਵਿੱਚ ਜਿਹਦੇ ਵਿੱਚ 500 ਮੌਤਾਂ ਹੋਈਆਂ ਸੀ, ਮੈਂ ਸਾਖੀ ਹਾਂ। ਉਦੋਂ ਵੀ ਮੈਂ ਮੈਡੀਕਲ ਮਿਸ਼ਨ ਲੈ ਕੇ ਗਿਆ ਸੀਗਾ, ਉਦੋਂ ਵੀ ਇਹੀ ਕਪੂਰਥਲੇ ਦਾ ਏਰੀਆ ਸੀਗਾ, ਫਿਰੋਜ਼ਪੁਰ 'ਚ ਗਿਆ ਸੀਗਾ। ਉਸ ਵੇਲੇ ਲਾਸ਼ਾਂ ਪਈਆਂ ਹੋਈਆਂ ਸੀ ਰਸਤੇ ਦੇ ਵਿੱਚ। ਇਸ ਵਾਰੀ ਲਾਸ਼ਾਂ ਉਸ ਤੋਂ ਘੱਟ ਸੀਗੀਆਂ, ਮੌਤਾਂ ਹੋਈਆਂ, ਬਹੁਤ ਦੁਖਦਾਈ ਆ, ਪਰ ਉਸ ਵੇਲੇ 500 ਤੋਂ ਵੱਧ, ਔਰ ਜਿਹੜੇ ਮਵੇਸ਼ੀ ਸੀ ਉਦੋਂ ਪਾਣੀ ਛੱਤਾਂ ਦੇ ਉੱਪਰੋਂ ਦੀ ਲੰਘਿਆ ਸੀ, ਲੇਕਿਨ ਉਹ ਇੱਕ ਵਾਰੀ ਵੇਵ ਆ ਕੇ ਚਲੀ ਗਈ ਸੀ। ਇਸ ਵਾਰੀ ਬਹੁਤ ਪ੍ਰੋਲੋਂਗਡ ਸੀਗਾ, ਇੱਕ ਵੇਵ, ਦੂਜੀ ਵੇਵ, ਤੀਜੀ ਵੇਵ, ਲਗਾਤਾਰ ਜਿਹੜਾ ਹੈਗਾ ਪਿਛਲੇ 3 ਹਫ਼ਤੇ ਤੋਂ ਅਸੀਂ ਜਿਹੜੇ ਫਲੱਡਸ ਆ ਰਹੇ ਆ, ਲਗਾਤਾਰ ਡੇਂਜਰਸ ਸਿਚੁਏਸ਼ਨ ਬਣੀ ਹੋਈ ਆ। ਇਹਨਾਂ ਦਾ ਟਾਈਮ ਸਪੈਨ ਬਹੁਤ ਲੰਬਾ ਸੀ। ਔਰ ਸਾਡੇ ਜਿਸ ਤਰ੍ਹਾਂ ਪਹਿਲਾਂ ਇਹ ਕੇਂਦਰ ਦੇ ਮੰਤਰੀ ਆਏ ਸੀ, ਮੈਂ ਉਹਨਾਂ ਬਾਰੇ ਇਹੀ ਕਹੂੰਗਾ ਕਿ ਦੇਖੋ, ਉਹਨਾਂ ਨੇ ਸਿਰਫ ਜਿਹੜੀ ਇੱਕ ਮਾਇਓਪਿਕ ਵਿਜ਼ਨ, ਰੱਬ ਇਹਨਾਂ ਨੂੰ ਸੁਮੱਤ ਬਖਸ਼ੇ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਦੀ ਬਰਬਾਦੀ ਨਜ਼ਰ ਆਵੇ, ਇਹਨਾਂ ਨੂੰ ਪੰਜਾਬ ਤੋਂ ਉੱਪਰ ਡੈਮ ਜਿਹੜੇ ਬਣੇ ਹੋਏ ਆ, ਜਦੋਂ ਆਪਾਂ ਉੱਥੋਂ ਪਾਣੀ ਛੱਡਦੇ ਆ, ਜੇ ਨੈਚੁਰਲ ਫਲੋ ਹੋਵੇ ਤਾਂ ਇਹ ਨੌਬਤ ਨਹੀਂ ਆਉਂਦੀ। ਉਸ ਤੋਂ ਡੈਮਾਂ ਤੋਂ ਬਿਯੋਂਡ ਜਿਹੜੇ ਗਿਰਦੇ ਹੋਏ ਪਹਾੜ, ਮਰਦੇ ਹੋਏ ਲੋਕ ਇਹਨਾਂ ਨੂੰ ਨਜ਼ਰ ਆਉਣ, ਇਹਨਾਂ ਨੂੰ ਜਿਹੜੀਆਂ ਪਹਾੜਾਂ ਦੇ ਵਿੱਚ ਇਹ ਸੜਕਾਂ ਬਣਾ ਰਹੇ ਆ, ਜਿਹਨੂੰ ਇਹ ਡਿਵੈਲਪਮੈਂਟ ਕਹਿੰਦੇ ਆ, ਡੈਮ ਨੂੰ ਡਿਵੈਲਪਮੈਂਟ ਕਹਿੰਦੇ ਆ, ਇਹ ਜਿਹੜੀਆਂ ਸੁਰੰਗਾਂ ਬਣਾ ਰਹੇ ਆ ਆਪਾਂ, ਉਹਦੇ ਨਾਲ ਜਿਹੜੇ ਪਹਾੜ ਆ ਢਹਿ ਢੇਰੀ ਹੁੰਦੇ ਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਹਿਮਾਚਲ ਨਹੀਂ ਬਚਣਾ, ਖਤਮ ਹੋ ਜਾਏਗਾ, ਇਹਦਾ ਵਜੂਦ ਖਤਮ ਹੋ ਜਾਏਗਾ। ਉਹ ਇਹਨਾਂ ਨੂੰ ਨਜ਼ਰ ਆਵੇ। ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਮੰਤਰੀ ਆਏ ਸੀ, ਉਹਨਾਂ ਨੂੰ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ऐ खुदा इस मंत्री को ऐसी खुदाई ना दे, इसे अपने सिवा कोई दिखाई ना दे। ਇਹਨਾਂ ਨੂੰ ਨਜ਼ਰ ਆਵੇ, ਇਹਨਾਂ ਦੀ ਜਿਹੜੀ ਮਾਇਓਪਿਕ ਵਿਜ਼ਨ ਹੈ, ਇੱਕ ਹੁੰਦੀ ਹੈ ਜਿਹਨੂੰ ਮਾਇਓਪੀਆ ਕਹਿੰਦੇ ਆ ਅਸੀਂ, ਇੱਕ ਮਾਇਓਪੀਆ ਹੁੰਦਾ ਜਿਹੜਾ ਅੱਖਾਂ ਦਾ ਹੁੰਦਾ, ਜਿਹਨਾਂ ਨੂੰ ਮਾਈਨਸ ਨੰਬਰ ਦੀ ਐਨਕ ਲੱਗਦੀ ਆ, ਮੇਰੇ ਵੀ ਐਨਕ ਲੱਗੀ ਹੋਈ ਆ। ਉਹਨੂੰ ਬੰਦੇ ਨੂੰ ਜੇ ਐਨਕ ਨਾ ਲਾਈ ਹੋਵੇ, ਉਹਨੂੰ 10 ਫੁੱਟ ਤੱਕ ਨਜ਼ਰ ਆਉਂਦਾ ਉਹਨੂੰ। ਇੱਕ ਪੋਲੀਟੀਕਲ ਮਾਇਓਪੀਆ ਹੁੰਦਾ, ਉਹਨੂੰ ਸਿਰਫ ਖੱਡਾਂ ਨਜ਼ਰ ਆਉਂਦੀਆਂ, ਉਹਨੂੰ ਢਹਿੰਦੇ ਹੋਏ ਪਹਾੜ ਨਜ਼ਰ ਨਹੀਂ ਆਉਂਦੇ, ਉਹਨੂੰ ਡੁੱਬੇ ਹੋਏ ਲੋਕ, ਉਹਨੂੰ ਜਿਹੜੇ ਪਹਾੜਾਂ ਵਿੱਚ ਮਰਦੇ ਲੋਕ, ਉੱਥੇ ਰੁੜ੍ਹਦੇ ਲੋਕ, ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਇਹਨਾਂ ਨੇ ਵਿੱਚ ਬਣਾਈਆਂ ਹੋਈਆਂ, ਇਹਨਾਂ ਦੇ ਜਿਹੜੇ ਹਾਈਵੇ ਆ, ਇਹਨਾਂ ਨੂੰ ਉਹ ਗਿਰਦੇ ਹੋਏ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਹੜ੍ਹ ਸਿਰਫ ਪੰਜਾਬ 'ਚ ਨਹੀਂ ਆਏ ਆ, ਹੜ੍ਹ ਉੱਤਰਾਖੰਡ 'ਚ ਵੀ ਆਏ ਆ, ਜਿੱਥੇ ਡਬਲ ਇੰਜਨ ਸਰਕਾਰ ਹੈ। ਹੜ੍ਹ ਜਿਹੜੇ ਤੁਹਾਡੇ ਆਏ ਆ, ਉਹ ਹਿਮਾਚਲ 'ਚ ਆਏ ਆ, ਜੰਮੂ ਕਸ਼ਮੀਰ 'ਚ ਆਏ ਆ, ਮੱਧ ਪ੍ਰਦੇਸ਼ 'ਚ ਆਏ ਆ, ਜਿੱਥੇ ਦਾ ਉਹ ਮੰਤਰੀ ਆ, ਉੱਥੇ ਦਾ ਮੁੱਖ ਮੰਤਰੀ ਰਿਹਾ ਉੱਥੇ ਦਾ। ਹੜ੍ਹ ਰੇਗਿਸਤਾਨ ਵਾਲੇ ਰਾਜਸਥਾਨ ਵਿੱਚ ਵੀ ਆਏ ਆ। ਇਹਨਾਂ ਨੂੰ ਡਿਵੈਲਪਮੈਂਟ ਮਾਡਲ ਵਾਸਤੇ ਪ੍ਰਧਾਨ ਮੰਤਰੀ ਜੀ ਆ ਰਹੇ ਆ, ਮੈਂ ਉਹਨਾਂ ਕੋਲ ਉਮੀਦ ਕਰਦਾ ਕਿ ਪੰਜਾਬ ਦੇ ਵਾਸਤੇ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ ਆ, ਜਿਹਨੇ ਦੇਸ਼ ਦਾ ਅਨਾਜ ਭੰਡਾਰ ਭਰੇ ਆ, ਜਦੋਂ ਜੇ ਉਹ ਹੁਣ ਇਹ ਸਮਾਂ ਇਸ ਵੇਲੇ ਉਹਨਾਂ ਦਾ ਦੇਸ਼ ਦੇ ਨਾਲ, ਪੰਜਾਬ ਦੇ ਨਾਲ ਖੜ੍ਹਨ ਦਾ, ਰੈਸੀਪ੍ਰੋਕੇਟ ਕਰਨ ਦਾ ਇੱਕ ਜੈਸਚਰ ਹੈ ਇਹ। ਪੰਜਾਬੀ ਲੜ ਰਹੇ ਆ, ਇਕੱਠੇ ਹੋ ਕੇ ਲੜ ਰਹੇ ਆ, ਅਸੀਂ ਪੰਜਾਬੀ ਖੜ੍ਹੇ ਹੋ ਜਾਂਗੇ। ਔਰ ਇਹਦੇ ਵਿੱਚ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਕਿ ਮੈਨੂੰ ਆਹ ਇੱਕ ਆਪਣੇ ਲੈਬੋਰਟਰੀ ਐਸੋਸੀਏਸ਼ਨ ਵਾਲਾ ਆ, 2 ਲੱਖ ਦਾ ਚੈੱਕ ਦੇ ਕੇ ਗਏ ਆ। ਰਜਿੰਦਰਾ ਜਿਮਖਾਨਾ ਕਲੱਬ ਵਾਲਿਆਂ ਨੇ ਕਿਹਾ ਕਿ ਡਾਕਟਰ ਸਾਹਿਬ, 11 ਲੱਖ ਅਸੀਂ ਦਿਆਂਗੇ। ਮੇਰੇ ਨਾਲ ਬਾਰਡਰ 'ਤੇ ਕੰਮ ਕਰਦੇ ਸੀ ਡਿਵਾਈਨ ਓਂਕਾਰ ਮਿਸ਼ਨ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ 5 ਲੱਖ ਦਾ ਚੈੱਕ ਲੈ ਜਾਓ, ਅਸੀਂ ਹੋਰ ਕਰਦੇ ਹਾਂ। ਰੋਟਰੀ ਵਾਲੇ ਡਾਕਟਰ ਬੇਦੀ ਆ ਮੇਰੇ ਇੱਥੇ ਕਲਾਸ ਫੈਲੋ, ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ, ਅਸੀਂ ਦੋ ਪਿੰਡ ਅਡਾਪਟ ਕਰਾਂਗੇ ਤੁਹਾਡੇ, ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਉਹਨਾਂ ਦਾ ਸਾਰਾ ਕੁਛ, ਉਹਨਾਂ ਨੂੰ ਸਮਾਨ ਵੀ ਲੈ ਕੇ ਦਿਆਂਗੇ, ਘਰ ਬਣਾ ਕੇ ਦਿਆਂਗੇ, ਜਿਹੜੀ ਉਹਨਾਂ ਦੀ ਰੇਤ ਸਾਰਾ ਕੁਛ ਅਸੀਂ ਜੋ ਵੀ ਉਹਨਾਂ ਨੂੰ ਖੇਤ ਵੀ ਉਹਨਾਂ ਨੂੰ ਬਣਾ ਕੇ ਠੀਕ ਕਰਾ ਕੇ ਦਿਆਂਗੇ, ਮਵੇਸ਼ੀ ਖਰੀਦ ਕੇ ਦਿਆਂਗੇ, ਲੋਕਾਂ ਨੂੰ ਪੈਰਾਂ ਸਿਰ ਖੜ੍ਹੇ ਕਰਾਂਗੇ। ਜਿੱਥੇ NGOs ਆ, ਬਹੁਤ ਸਾਰੇ ਸਾਡੇ ਪੰਜਾਬੀ ਕਲਾਕਾਰ ਹੈ, ਮੈਂ ਦੂਜਿਆਂ ਨੂੰ ਵੀ ਜਿਹੜੇ ਬਾਲੀਵੁੱਡ ਵਾਲੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਗੁੱਡ ਵਿਸ਼ਿਜ਼ ਦਿੱਤੀਆਂ, ਤੁਹਾਡਾ ਧੰਨਵਾਦ, ਲੇਕਿਨ ਆਪਣਾ ਪਰਸ ਵੀ ਖੋਲ੍ਹੋ। ਇਸ ਵੇਲੇ ਲੋੜ ਹੈ ਕਿਸਾਨ ਦੇ ਨਾਲ ਖੜ੍ਹਨ ਦੀ। ਔਰ ਪਿੰਡ ਦੇ ਵਿੱਚ ਸਿਰਫ ਕਿਸਾਨ ਨਹੀਂ ਰਹਿੰਦਾ, ਉੱਥੇ ਮਜ਼ਦੂਰ ਵੀ ਰਹਿੰਦਾ, ਉਹਦੇ ਬਾਰੇ ਸੋਚੋ। ਪ੍ਰਧਾਨ ਮੰਤਰੀ ਜੀ ਆ ਰਹੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਵਾਸਤੇ, ਪੰਜਾਬ ਦੇ 23 ਜ਼ਿਲ੍ਹੇ ਅਫੈਕਟਡ ਹੈ, ਕਿ ਨਰੇਗਾ ਦੀ ਦਿਹਾੜੀ ਦੁੱਗਣੀ ਮਿਲੇਗੀ ਇਸ ਇੱਕ 6 ਮਹੀਨੇ ਵਾਸਤੇ ਔਰ ਕੰਮ 100 ਦਿਨ ਦੀ ਬਜਾਏ 200 ਦਿਨ ਦਿਆਂਗੇ। ਕੰਮ ਮੰਗ ਰਹੇ ਆ ਲੋਕ, ਖੈਰਾਤ ਨਹੀਂ ਮੰਗ ਰਹੇ ਆ। ਕੰਮ ਕਰਨਗੇ, ਰੀਬਿਲਡ ਕਰਨਾ ਹੈ, ਉਹਦੇ ਵਾਸਤੇ ਲੋੜ ਪਏਗੀ। ਉਹ ਅਲਾਉ ਕਰ ਦਿਓ ਵੀ ਨਰੇਗਾ ਵਾਸਤੇ ਜਿੰਨਾ ਵੀ ਤੁਸੀਂ ਰੇਤ ਰਿਮੂਵ ਕਰਨੀ ਆ, ਜਿਹੜੇ ਖੇਤ ਤਿਆਰ ਕਰਨੇ ਆ, ਘਰ ਬਣਾਉਣੇ ਆ, ਜਿੰਨਾ ਹਸਪਤਾਲਾਂ ਦਾ ਇਨਫਰਾਸਟ੍ਰਕਚਰ ਬਿਲਡ ਕਰਨਾ ਜਿਹੜਾ ਹੜ੍ਹਾਂ ਕਰਕੇ ਡੈਮੇਜ ਹੋਇਆ, ਉਹ ਸਾਰੇ ਵਾਸਤੇ ਤੁਸੀਂ ਨਰੇਗਾ ਦਾ ਕੰਮ ਕਰ ਸਕਦੇ ਹੋ। ਉਹਨਾਂ ਨੂੰ ਕੰਮ ਮਿਲੇਗਾ, ਰੁਜ਼ਗਾਰ ਮਿਲੇਗਾ। ਮੈਂ ਰੁਜ਼ਗਾਰ ਕਹਿ ਰਿਹਾ, ਇਹ ਕੋਈ ਖੈਰਾਤ ਨਹੀਂ ਹੈ। ਨਰੇਗਾ ਵਾਲਿਆਂ ਬਾਰੇ ਸੋਚੋ, ਜਿਹੜਾ ਪਿੰਡ 'ਚ ਦੁਕਾਨਦਾਰ ਹੈ, ਜਿਹੜੇ ਉੱਥੇ ਦੂਜੇ ਧੰਦੇ ਕਰਨ ਵਾਲੇ ਆ, ਕੋਈ ਤਰਖਾਣ ਦਾ ਕੰਮ ਕਰਦਾ, ਕੋਈ ਲੁਹਾਰ ਦਾ ਕੰਮ ਕਰਦਾ, ਕੋਈ ਹੋਰ ਖੇਤੀ ਸੰਦਾਂ ਦਾ ਕੰਮ ਕਰਦਾ, ਉਹ ਵੀ ਸਾਰਾ ਕੁਛ ਡੈਮੇਜ ਹੋਇਆ, ਉਹਨਾਂ ਬਾਰੇ ਵੀ ਸੋਚੋ। ਇਹ ਸਾਰੇ ਜਿਹੜੇ ਵਰਗ ਹੈ, ਸਾਰਿਆਂ ਨੂੰ ਦੇਖੋ, ਇੱਕੋ ਨਜ਼ਰ ਨਾਲ ਦੇਖੋ। ਔਰ ਜਿਹੜੀ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਮੈਂ ਪ੍ਰਧਾਨ ਮੰਤਰੀ ਜੀ ਤੋਂ ਉਮੀਦ ਕਰਦਾ ਕਿ ਜਿਹੜੀ ਦਿਆਨਤਦਾਰੀ ਉਹਨਾਂ ਨੇ ਅਫਗਾਨਿਸਤਾਨ ਦੇ ਲੋਕਾਂ ਲਈ ਦਿਖਾਈ ਹੈ, ਉਹ ਪੰਜਾਬ ਦੇ ਲੋਕਾਂ ਲਈ ਵੀ ਦਿਖਾਣਗੇ। ਤੇ ਅੱਜ ਇਹ ਉਹ ਆਏ ਹੋਏ ਲੋਕਾਂ ਨੂੰ ਜਿਹੜਾ ਹੈਗਾ, ਉਹ ਇੱਕ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ 60,000 ਕਰੋੜ ਹੈ, ਉਹ ਤਾਂ ਦੇ ਕੇ ਜਾਣਗੇ, ਅਨਾਉਂਸ ਕਰਕੇ ਜਾਣਗੇ ਕਿ ਅਸੀਂ ਇਮੀਡੀਏਟਲੀ ਰਿਲੀਜ਼ ਕਰਦੇ ਹਾਂ। ਇਹਦੇ ਨਾਲ ਨਾਲ ਇੱਕ ਜਿਹੜਾ ਇੰਟਰਮ ਪੈਕੇਜ ਹੈ, ਉਹ 20,000 ਕਰੋੜ ਦਾ। ਔਰ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਬੁਲਾਣਗੇ ਕਿ ਅੱਜ ਹਿੰਦੁਸਤਾਨ ਕਿਉਂ ਡੁੱਬਿਆ ਹੋਇਆ, ਗੁੜਗਾਉਂ ਕਿਉਂ ਡੁੱਬਿਆ ਹੋਇਆ, ਮਿਲੇਨੀਅਮ ਸਿਟੀ, ਤੁਹਾਡੀ ਫਾਈਨੈਂਸ਼ੀਅਲ ਕੈਪੀਟਲ ਮੁੰਬਈ ਕਿਉਂ ਡੁੱਬ ਰਹੀ ਹੈ, ਅਰਬਨ ਫਲੱਡਿੰਗ ਦੀ ਗੱਲ ਕਰ ਰਿਹਾ ਮੈਂ, ਇਹਦਾ ਕੀ ਹੱਲ ਹੈ? ਸਾਡੇ ਪਹਾੜ ਕਿਉਂ ਢਹਿੰਦੇ ਪਏ ਆ, ਸਾਡੇ ਪਿੰਡ ਕਿਉਂ ਰੁੜ੍ਹ ਰਹੇ ਆ, ਸਾਡੇ ਬਾਗ ਕਿਉਂ ਰੁੜ੍ਹ ਰਹੇ ਆ? ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨਗੇ, ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਨਗੇ। ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜਿੰਨੀ ਨਦੀ ਦੀ ਕਪੈਸਿਟੀ ਹੈ, ਇਹਨੂੰ ਅਸੀਂ ਕਿੱਦਾਂ ਵਧਾ ਸਕਦੇ ਹਾਂ।
ਜਿੰਨਾ ਪਾਣੀ ਉਨਾ ਹੀ ਆਏਗਾ। ਪਾਣੀ ਨੂੰ ਪਿੱਛੋਂ ਜਿਹੜਾ ਹੈਗਾ, ਜੇ ਅਸੀਂ ਡੀਫੋਰੈਸਟੇਸ਼ਨ ਨਹੀਂ ਕਰਾਂਗੇ, ਅਸੀਂ ਆਪਣੀਆਂ ਨੀਤੀਆਂ ਨੂੰ ਚੇਂਜ ਕਰਾਂਗੇ। ਪਹਿਲਾਂ ਵੀ ਬਾਰਿਸ਼ਾਂ ਹੁੰਦੀਆਂ ਸੀ, ਤਿੰਨ ਤਿੰਨ ਦਿਨ ਬਾਰਿਸ਼ ਹੁੰਦੀ ਸੀ ਤਾਂ ਖੱਡਾਂ ਵਿੱਚ ਪਾਣੀ, ਖੱਡ ਹੁੰਦੇ ਸੀ ਉਦੋਂ, ਖੱਡਾਂ ਵਿੱਚ ਪਾਣੀ ਚੱਲਦਾ ਸੀ, ਕਿਉਂਕਿ ਉਹ ਜਿਹੜੇ ਟਰੀ ਆ ਉਹਨਾਂ ਦੇ ਪੱਤੇ ਗਿਰ ਕੇ ਇੱਕ ਸਪੌਂਜ ਬਣੀ ਹੁੰਦੀ ਸੀ, ਜ਼ਮੀਨ ਪਾਣੀ ਪੀਂਦੀ ਸੀ। ਉਹ ਜਿਹੜਾ ਸਾਰਾ ਹੈਗਾ ਆਪਾਂ ਨੂੰ ਸਾਡਾ ਇਹ ਜਿਹੜਾ ਹੈਗਾ ਸਾਨੂੰ ਜੁੜਨਾ ਪਏਗਾ। ਖਾਲੀ ਗੰਗਾ ਨੂੰ ਗੰਗਾ ਮਈਆ ਕਹਿਣ ਨਾਲ ਕੁਛ ਨਹੀਂ ਹੋਣਾ, ਗੰਗਾ ਉਹਨੂੰ ਮਾਂ ਸਮਝਣਾ ਪਏਗਾ, ਉਹਨੂੰ ਮਾਂ ਵਾਲੀ ਇੱਜ਼ਤ ਦੇਣੀ ਪਏਗੀ। ਜਿਹੜਾ ਗੰਦਾ ਪਾਣੀ ਹੈ ਇਹਦੇ ਨਾਲ ਅਸੀਂ ਜੰਗਲ ਪੈਦਾ ਕਰ ਸਕਦੇ ਹਾਂ। ਗੰਗਾ ਮਈਆ 'ਚ ਨਹੀਂ ਜਾਣਾ ਚਾਹੀਦਾ। ਜਮਨਾ ਮਈਆ ਜਿਹੜੀ ਹੈਗੀ ਉਹ ਦਿੱਲੀ ਵਿੱਚ ਤੁਰੀ ਫਿਰਦੀ ਆ, ਗੰਗਾ ਮਈਆ ਸਾਡੇ ਸ਼ਹਿਰਾਂ 'ਚ ਤੁਰੀ ਫਿਰਦੀ ਆ। ਪਹਿਲਾਂ ਪਹਿਲਾਂ ਸ਼ੇਰ ਚੀਤੇ ਆਉਂਦੇ ਹੁੰਦੇ ਸੀ ਸ਼ਹਿਰਾਂ ਵਿੱਚ ਭਟਕ ਕੇ, ਹੁਣ ਸਾਡੇ ਦਰਿਆ ਭਟਕ ਕੇ ਪਿੰਡਾਂ ਸ਼ਹਿਰਾਂ ਵਿੱਚ ਤੁਰੇ ਫਿਰਦੇ ਆ। ਇਹ ਸੋਚਣਾ ਪਏਗਾ ਵੀ ਦਰਿਆ ਕਿਉਂ ਆ ਰਹੇ ਆ, ਅਸੀਂ ਦਰਿਆਵਾਂ ਦੇ ਵਿੱਚ ਕਿਉਂ ਗਏ। ਅਸੀਂ ਇਹ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੈਂ ਪ੍ਰਧਾਨ ਮੰਤਰੀ ਜੀ ਤੋਂ ਇਸ ਗੱਲ ਦੀ ਉਮੀਦ ਕਰਦਾ ਕਿ ਉਹ ਵੱਡਾ ਰਾਹਤ ਪੈਕੇਜ ਔਰ ਅੱਗੇ ਤੋਂ ਕਿੱਦਾਂ ਬਚਾਉਣਾ ਹੈ, ਹਿਮਾਚਲ ਕਿੱਦਾਂ ਬਚਾਉਣਾ ਹੈ। ਜੇ ਹਿਮਾਚਲ ਬਚੂਗਾ, ਜੰਮੂ ਕਸ਼ਮੀਰ ਬਚੂਗਾ, ਤਾਂ ਅਸੀਂ ਬਚਾਂਗੇ। ਔਰ ਜਿਹੜਾ ਹਰਿਆਣਾ ਮੇਰਾ ਭਰਾ ਆ, ਸਾਤੋਂ ਪਾਣੀ ਮੰਗਦੇ ਹੋ, ਸਾਤੋਂ ਜ਼ਬਰਦਸਤੀ ਕਰਦੇ ਹੋ, ਖੋਹ ਕੇ ਲੈ ਕੇ ਜਾ ਰਹੇ ਹੋ ਪਾਣੀ। ਤੁਹਾਡਾ ਟਾਂਗਰੀ ਕਿੱਥੋਂ ਚੱਲਦਾ ਦੇਖੋ, ਤੁਹਾਡਾ ਮਾਰਕੰਡਿਆ ਕਿੱਥੋਂ ਚੱਲਦਾ। ਇਹ ਰਿਵਰ ਤੁਹਾਡੇ ਜਿਹੜੇ ਹੈਗੇ ਆ ਉਹਨਾਂ ਤੋਂ ਚੱਲ ਕੇ ਸੈਂਕੜੇ ਕਿਲੋਮੀਟਰ ਚੱਲ ਕੇ ਸਾਡੇ ਵਿੱਚ ਆ ਰਹੇ ਆ ਔਰ ਪੰਜਾਬ ਨੂੰ ਡੁਬੋ ਰਹੇ ਆ, ਤੁਹਾਡੇ ਸਰਸੇ ਨੂੰ ਡੁਬੋ ਰਹੇ ਆ। ਆਪਾਂ ਉੱਥੇ ਹੀ ਪਾਣੀ ਘੁੰਮੀ ਜਾ ਰਿਹਾ ਤੁਹਾਡਾ, ਹਰਿਆਣਾ ਡੁੱਬ ਰਿਹਾ, ਤੁਹਾਡੇ ਕੋਲੇ ਪਾਣੀ ਜ਼ਿਆਦਾ, ਆਪਣਾ ਪਾਣੀ ਸੰਭਾਲ ਲਓ। ਅਸੀਂ ਸਾਰੇ ਸਾਰੇ ਹਿਮਾਚਲ, ਉੱਤਰਾਖੰਡ, ਹਰਿਆਣਾ, ਪੰਜਾਬ, ਜੰਮੂ ਕਸ਼ਮੀਰ ਆਪਣੇ ਆਪਣੇ ਪਾਣੀ ਨੂੰ ਸੰਭਾਲੀਏ। ਆਪਾਂ ਜਿਹੜੇ ਗੁਆਂਢੀ ਦੇਸ਼ ਆ, ਸਾਨੂੰ ਬੰਬ ਬਣਾਉਣ ਦੀ ਲੋੜ ਨਹੀਂ ਹੈ, ਸਾਨੂੰ ਬੰਨ੍ਹ ਬਣਾਉਣ ਦੀ ਲੋੜ ਹੈ। ਪਾਕਿਸਤਾਨ ਵੀ ਬੰਨ੍ਹ ਬਣਾਵੇ, ਹਿੰਦੁਸਤਾਨ ਵੀ ਬੰਨ੍ਹ ਬਣਾਵੇ। ਬੰਬ ਬਣਾ ਕੇ ਕੀ ਕਰੋਗੇ? ਬੰਬ ਤੁਹਾਡੇ ਧਰੇ ਧਰਾਏ ਰਹਿ ਜਾਣੇ ਆ। ਸੋ ਇਸ ਕਰਕੇ ਮੈਂ ਇਹ ਵੀ ਪ੍ਰਧਾਨ ਮੰਤਰੀ ਤੋਂ ਉਮੀਦ ਕਰਦਾ ਕਿ ਉਹ ਇਹ ਗੱਲ ਕਰਨਗੇ, ਸਾਨੂੰ ਬੰਬਾਂ ਦੀ ਲੋੜ ਨਹੀਂ ਹੈ, ਸਾਨੂੰ ਬੰਨ੍ਹ ਬਣਾਉਣ ਦੀ ਲੋੜ ਹੈ। ਸਾਨੂੰ ਕੰਟੀਨੈਂਟਲ ਬਲਿਸਟਿਕ ਮਿਜ਼ਾਈਲਸ ਦੀ ਲੋੜ ਨਹੀਂ ਹੈ, ਸਾਨੂੰ ਕੌਨਫੀਡੈਂਸ ਬਿਲਡਿੰਗ ਮੈਯਰਸ ਦੀ ਲੋੜ ਹੈ ਕਿ ਅਸੀਂ ਇੱਕ ਦੂਜੇ ਦੇ ਵਾਸਤੇ ਜਿਹੜਾ ਹੈਗਾ, ਕਿਉਂਕਿ ਅਸੀਂ ਜੋ ਕਹਿੰਦੇ ਆ, there is no truth, there is no transparency, that's why there is no trust. ਸੋ ਸਾਨੂੰ ਚਾਹੀਦਾ ਕਿ ਜੋ ਅਸੀਂ ਕਹੀਏ ਉਹ ਸੱਚ ਹੋਵੇ। ਸਤਿਅਮ ਸ਼ਿਵਮ ਸੁੰਦਰਮ। ਸਾਡੀ ਜੇ ਗੱਲ ਸੱਚੀ ਹੋਏਗੀ, ਜੇ ਉਹਦੇ ਵਿੱਚ ਕੋਈ ਸੱਚਾਈ ਹੋਏਗੀ, ਜੇ ਉਹਦੇ ਕਹਿਣ ਦਾ ਤਰੀਕਾ ਪਾਰਦਰਸ਼ੀ ਹੋਏਗਾ, ਤਾਂ ਦੁਨੀਆ ਵੀ ਉਹਦੇ ਤੇ ਵਿਸ਼ਵਾਸ ਕਰੇਗੀ। ਇਸ ਵੇਲੇ ਇਕੱਲਾ ਇਹ ਨਹੀਂ ਹੈ, ਹੜ੍ਹ ਅਮਰੀਕਾ 'ਚ ਵੀ ਆਏ ਹੋਏ ਆ, ਹੜ੍ਹ ਯੂਰਪ ਦੇ ਵਿੱਚ ਆਏ ਹੋਏ ਆ, ਫੋਰੈਸਟ ਫਾਇਰ ਹੋ ਰਹੀ ਆ। ਇੱਕ ਪਾਸੇ ਅੱਗ ਨਾਲ ਸੜ ਰਹੇ ਹੋ, ਦੂਜੇ ਪਾਸੇ ਪਾਣੀ 'ਚ ਡੁੱਬ ਰਹੇ ਹੋ। ਕੀ ਹੋ ਰਿਹਾ ਇਹ? ਇਹ ਗਲੋਬਲ ਚੇਂਜ ਹੈ, ਇਹ ਹਿਊਮਨ ਬਿਹੇਵੀਅਰ ਕਰਕੇ ਆ। ਸੋ ਇਹ ਸਾਰੇ ਜਿਹੜੇ ਕੁਐਸਚਨਸ ਆ, ਇਹ ਪ੍ਰਧਾਨ ਮੰਤਰੀ ਜੀ ਨੂੰ ਮੈਂ ਕਹਿੰਦਾ ਉਹ ਐਡਰੈਸ ਕਰਨਗੇ। ਸੋ ਮੈਂ ਸਮ ਅਪ ਕਰਦਾ ਕਿ ਇੱਕ ਵੱਡਾ ਪੈਕੇਜ ਘੱਟੋ ਘੱਟ ਵੀ 20,000 ਕਰੋੜ ਦਾ, 60,000 ਰੁਪਈਆ ਸਾਡਾ ਫਿਊਚਰ ਦੀ ਪਲੈਨਿੰਗ ਔਰ ਬੰਬਾਂ ਨੂੰ ਛੱਡ ਕੇ ਬੰਨਾਂ ਤੇ CBM, ਮਿਜ਼ਾਈਲਾਂ ਨੂੰ ਛੱਡ ਕੇ ਕੌਨਫੀਡੈਂਸ ਬਿਲਡਿੰਗ ਮੈਯਰਸ ਤੇ, ਜਿਹੜੀਆਂ ਕਿ ਟਰਾਂਸਪੇਰੈਂਟ ਹੋਣ ਔਰ ਅਸੀਂ ਉਹਦੇ ਵਿੱਚ ਗਾਈਡ ਕਰ ਸਕਦੇ ਹਾਂ ਉਹਨਾਂ ਨੂੰ। ਸਾਡੀ ਇੰਟਰਨੈਸ਼ਨਲ ਡਾਕਟਰਸ ਦੀ ਬਾਡੀ ਹੈਗੀ ਆ। There are Doctors Beyond Borders, there are Journalist Beyond Borders. ਤੁਹਾਡੀ ਇੱਕ ਬਹੁਤ ਅੱਛੀ ਹੈ, ਨਈਅਰ ਸਾਹਿਬ ਦੀ ਬਹੁਤ ਕੰਟਰੀਬਿਊਸ਼ਨ ਸੀ, ਉਹ ਘੱਟੋ ਘੱਟ ਜਾ ਕੇ ਉੱਥੇ ਕੈਂਡਲ ਜਗਾਉਂਦੇ ਹੁੰਦੇ ਸੀ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਨਵੀਂ ਨਵੀਂ ਸੋਚ ਲੈ ਕੇ ਚੱਲੀਏ। ਅਸੀਂ ਆਪਸ 'ਚ ਲੜਨ ਦੀ ਬਜਾਏ, ਅਸੀਂ ਮਿਊਚੁਅਲੀ ਐਗਰੀਡ ਡਿਸਟਰਕਸ਼ਨ ਦੀ ਬਜਾਏ ਮਿਊਚੁਅਲੀ ਐਗਰੀਡ ਡਿਵੈਲਪਮੈਂਟ ਵਾਲਾ ਮੋਡ ਅਡਾਪਟ ਕਰੀਏ। ਉਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਹੈ। ਮੈਂ ਤੁਹਾਨੂੰ ਵੀ ਮੈਂ ਤੁਸੀਂ ਸਾਡਾ ਇੱਕ ਲੋਕਾਂ ਦਾ ਦੁੱਖ ਦਰਦ ਸਾਡੇ ਤੱਕ ਪਹੁੰਚਾਉਂਦੇ ਹੋ। ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚਾਓਗੇ ਔਰ ਇੱਕ ਉਹ ਹੀਲਿੰਗ ਟੱਚ ਦੇ ਕੇ ਜਾਣਗੇ, ਜਿਹੜੀਆਂ ਮੈਂ ਬੇਨਤੀਆਂ ਕੀਤੀਆਂ, ਤੇ ਉਹ ਲੋਕਾਂ ਤੱਕ ਪਹੁੰਚੇਗਾ। ਉਮੀਦ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਇੱਕ ਉਮੀਦ ਹੋਵੇ, ਦਿਲਾਸਾ ਹੋਵੇ ਕਿ ਸਾਡਾ ਸਮਾਜ ਪੰਜਾਬ ਲੋਕਾਂ ਦੇ ਨਾਲ ਖੜ੍ਹਾ ਹੈ, ਪੰਜਾਬ ਖੜ੍ਹਾ ਹੋ ਗਿਆ ਹੜ੍ਹਾਂ ਦੇ ਨਾਲ, ਪੰਜਾਬ ਰੁੜਿਆ ਨਹੀਂ, ਪੰਜਾਬ ਖੜ੍ਹਾ ਹੋ ਗਿਆ ਉੱਠ ਕੇ, ਪੰਜਾਬ ਕਰਨ ਲਈ ਤਿਆਰ ਹੈ। ਪੰਜਾਬ ਨੇ ਹਮੇਸ਼ਾ ਬਦਲਾਅ ਕੀਤਾ, ਇਸ ਵਾਰੀ ਵੀ ਜਿਹੜਾ ਹੈਗਾ ਇੱਕ ਸਸਟੇਨੇਬਲ ਡਿਵੈਲਪਮੈਂਟ ਦਾ ਮਾਡਲ ਪੰਜਾਬ ਦਿਖਾਏਗਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਤੁਹਾਡੇ ਕੋਲ 10,000 ਕਰੋੜ ਦੇ ਕਰੀਬ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ।
ਦੇਖੋ, ਜਿਹੜੇ ਸਾਡੇ ਕੋਲੇ ਫੰਡਸ ਜਿਹੜੇ ਪਹਿਲਾਂ ਹੁੰਦੇ ਆ ਨਾ ਜੀ, ਉਹ ਇੱਕ ਇੱਕ ਪੈਸਾ ਹਰ ਚੀਜ਼ ਵਾਸਤੇ ਈਅਰ ਮਾਰਕਡ ਆ ਸਾਰਾ ਜੀ। ਉਹ ਨਾ ਉਹਦੇ ਵਾਸਤੇ ਵੀ ਚਾਹੇ ਐ ਤਾਂ ਜਿਹੜੇ SDRF ਹੈ, ਉਹਦੇ 'ਚ ਵੀ ਪੈਸੇ ਉਹਦੇ 'ਚ ਪਏ ਹੋਏ ਆ। ਇਹ ਸਾਰੀ ਜਿਹੜੀ ਪਰਮਿਸ਼ਨ ਦੇਣੀ ਆ, ਜੋ ਉਹਦੀ ਸਟ੍ਰੈਟਜੀ ਬਣਾਉਣੀ ਆ ਕੇਂਦਰ ਸਰਕਾਰ ਨੂੰ, ਇਹ ਇੱਕ ਐਕਸਟਰਾ ਆਰਡੀਨਰੀ ਸਿਚੁਏਸ਼ਨ ਆ। ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਸਰਕਾਰ, ਮਤਲਬ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਦੁਬਾਰਾ ਸੋਚਣ ਦੀ ਲੋੜ ਹੋਣੀ ਚਾਹੀਦੀ ਆ। ਜਦੋਂ ਇੱਕ ਐਕਸਟਰਾ ਆਰਡੀਨਰੀ ਸਿਚੁਏਸ਼ਨ ਹੁੰਦੀ ਆ, ਉਹਦੇ 'ਚ ਐਕਸਟਰਾ ਆਰਡੀਨਰੀ ਜਿਹੜਾ ਉਹਦਾ ਹੱਲ ਵੀ ਹੁੰਦਾ। ਤੇ ਇਹ ਇੱਕ ਵਾਰੀ ਹੀਲਿੰਗ ਟੱਚ ਹੋਏਗਾ, ਸਾਨੂੰ ਪੈਸੇ ਦੇਣਗੇ। ਅਸੀਂ ਜਿਹੜਾ ਹੈਗਾ ਆਪਣਾ ਇਨਫਰਾਸਟਰਕਚਰ ਹੈ, ਅਸੀਂ ਹੁਣ ਸਾਨੂੰ ਜਿਹੜੇ ਜਿਹੜੇ ਸਾਡੇ ਲੋ ਲਾਈਂਗ ਏਰੀਆ 'ਚ ਹਸਪਤਾਲ ਹੈ, ਅਸੀਂ ਨਹੀਂ ਬਣਾਏ, ਉਹ ਬਹੁਤ ਪੁਰਾਣੇ ਬਣੇ ਹੋਏ ਆ।
ਪਰ ਸੀਐਮ ਸਾਹਿਬ ਨੇ ਕਿਹਾ ਸੀ ਪਿਛਲੀ ਸਰਕਾਰਾਂ ਨੂੰ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਖਰਚ ਕਰਨਾ ਨਹੀਂ ਆਉਂਦਾ, ਸਾਨੂੰ ਖਰਚ ਕਰਨਾ ਆਉਂਦਾ। ਕੀ ਹੁਣ ਤੁਹਾਨੂੰ ਨਹੀਂ ਖਰਚਣਾ ਆ ਰਿਹਾ ਜੀ ਉਹ ਪੈਸਾ?
ਨਹੀਂ ਨਹੀਂ, ਅਸੀਂ ਬਿਲਕੁਲ ਬਿਲਕੁਲ ਕਰਾਂਗੇ ਜੀ। ਜਿਹੜਾ ਸਾਡੇ ਕੋਲ ਪੈਸਾ ਉਹ ਅਸੀਂ ਖਰਚਾਂਗੇ, ਬਿਲਕੁਲ ਖਰਚਾਂਗੇ ਅਸੀਂ।
70 ਕਰੋੜ ਰੁਪਏ ਹੈ ਜੀ, 10,000 ਕਰੋੜ ਤੋਂ ਸਿਰਫ 70 ਕਰੋੜ ਰੁਪਏ ਡਿਜ਼ਾਸਟਰ ਮੈਨੇਜਮੈਂਟ ਤੋਂ ਦਿੱਤਾ ਗਿਆ ਹੁਣ ਤੱਕ। ਅਗਰ ਇੰਨਾ ਨੁਕਸਾਨ ਹੋਇਆ, ਤੁਸੀਂ ਉਸ ਤੋਂ ਪੈਸਾ ਕੱਢ ਕਿਉਂ ਨਹੀਂ ਰਹੇ?
ਦੇਖੋ, ਬਿਲਕੁਲ ਬਿਲਕੁਲ, ਉਹ ਵੀ ਬਿਲਕੁਲ ਕਰਾਂਗੇ, ਅਸੀਂ ਬਿਲਕੁਲ ਕਰਾਂਗੇ। ਤੁਸੀਂ ਮੇਰੀ ਗੱਲ ਸੁਣੋ, ਜੇ ਇਹ ਡੈਮੇਜ ਹੋਇਆ, ਤੁਸੀਂ ਦੇਖ ਰਹੇ ਹੋ ਡੈਮੇਜ ਕਿੰਨਾ ਹੋਇਆ ਇਹ, ਉਹਦੇ ਵੀ ਕੁਝ ਨੋਰਮਸ ਹੁੰਦੇ ਆ, ਉਹਦੇ ਵਾਸਤੇ ਵੀ ਪਰਮਿਸ਼ਨ ਚਾਹੀਦੀਆਂ ਹੁੰਦੀਆਂ, ਸਾਰਾ ਕੁਝ ਕਰਾਂਗੇ। ਤੁਹਾਡਾ ਮਤਲਬ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਮੈਂ ਫਿਰ ਕਹਿ ਰਿਹਾ ਜੀ, ਇਹ ਜਿਹੜੇ ਕੇਂਦਰ ਕੋਲ ਵੀ ਪੈਸੇ ਆ, ਉਹ ਲੋਕਾਂ ਦੇ ਪੈਸੇ ਆ। ਮੈਂ ਇਕੱਲਾ ਪੰਜਾਬ ਲਈ ਨਹੀਂ ਕਹਿ ਰਿਹਾ, ਮੈਂ ਹਿਮਾਚਲ ਦੀ ਵੀ ਗੱਲ ਕੀਤੀ ਆ, ਮੈਂ ਉੱਤਰਾਖੰਡ ਦੀ ਵੀ ਗੱਲ ਕੀਤੀ ਆ, ਮੈਂ ਜੰਮੂ ਕਸ਼ਮੀਰ ਦੀ ਵੀ ਗੱਲ ਕੀਤੀ ਆ। ਇਸ ਵੇਲੇ ਜਿਹੜਾ ਹੈਗਾ, ਜਿਹੜਾ ਤੁਸੀਂ ਜੇ ਸਪੋਜ਼ ਕਰ ਲਓ ਸਾਨੂੰ ਇਸ ਵੇਲੇ ਜਿਹੜੇ ਅਸੀਂ ਪੈਸੇ ਖਰਚਨੇ ਆ, ਜਿਹੜੇ ਪੈਸੇ ਇਸ ਪਰਪਸ ਲਈ ਆਉਣਗੇ, ਉਹ ਸਾਨੂੰ ਦੇਣ ਦੇਣ ਉਹ, ਅਸੀਂ ਉਹ ਕੰਮ ਕਰਕੇ ਦਿਖਾਵਾਂਗੇ ਔਰ ਐਗਜ਼ਾਮਪਲਰੀ ਕਰਕੇ ਦਿਖਾਵਾਂਗੇ। ਇਸੇ ਤਰ੍ਹਾਂ ਜਿੱਦਾਂ ਮੈਂ ਕਿਹਾ ਵੀ ਬੰਬ ਦੀ ਬਜਾਏ ਜਿਹੜੇ ਪੈਸੇ ਬੰਬਾਂ ਨੂੰ ਦਿੰਦੇ ਆ, ਪਾਕਿਸਤਾਨ ਵੀ ਬੰਨਾਂ ਵਾਸਤੇ ਦੇਵੇ, ਅਸੀਂ ਵੀ ਬੰਨਾਂ ਵਾਸਤੇ ਦੇਈਏ, ਤਾਂ ਇਹ ਹੜ੍ਹ ਰੁਕਣਗੇ। ਇਸ ਵੇਲੇ ਜਿਹੜੀ ਹੈਗੀ ਆ, ਇਹ ਬਹੁਤ ਲਾਰਜਰ ਇਸ਼ੂ ਹੈਗਾ।
ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਆ, ਉਹਦੇ 'ਚ SDR ਦੇ ਵਿੱਚ ਵੀ ਜਿੰਨੇ ਪੈਸੇ ਹੈਗੇ ਆ ਸਾਰੇ, ਉਹਦੇ ਜੋ ਨੋਰਮਸ ਆ, ਅਸੀਂ ਸਾਰਾ ਕੁਝ ਕਰ ਰਹੇ ਹਾਂ। ਉਹ ਜਿੰਨੇ ਦਿੱਤੇ ਜਾ ਸਕਦੇ ਆ, ਦੇ ਸਕਦੇ ਹਾਂ ਅਸੀਂ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਅਤੀਤ ਦੀ। ਇਹ ਅਤੀਤ ਵਿੱਚ ਕਈ ਕਈ ਦਿਨ ਲਗਾਤਾਰ ਮੀਂਹ ਪਈ ਜਾਂਦੇ ਸੀਗੇ, ਸਾਉਣ ਦੀਆਂ ਝੜੀਆਂ ਲੱਗਦੀਆਂ ਸੀਗੀਆਂ, ਫਿਰ ਵੀ ਕਦੇ ਇੰਨਾ ਨੁਕਸਾਨ ਨਹੀਂ ਤਾਂ ਹੁੰਦਾ। ਤੁਸੀਂ ਜਿਹੜਾ ਨਵਾਂ ਡਿਵੈਲਪਮੈਂਟ ਮਾਡਲ ਆ, ਉਹਦੀ ਵੀ ਗੱਲ ਕੀਤੀ ਆ ਵੀ ਪਹਾੜ ਟੁੱਟ ਰਹੇ ਨੇ ਇਹ ਆ। ਕੀ ਪੰਜਾਬ ਸਰਕਾਰ, ਤੁਹਾਡੀ ਸਰਕਾਰ, ਜਿਹੜੀਆਂ ਪੰਜਾਬ ਦੀਆਂ ਨਦੀਆਂ ਹੈ, ਬਰਸਾਤੀ ਨਾਲੇ ਆ, ਜਿਹੜੇ ਜਿੱਥੇ ਕੁਦਰਤੀ ਪਾਣੀ ਦਾ ਵਹਾਅ ਸੀਗਾ, ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ, ਜਿਹਦੇ ਕਰਕੇ ਐਡਾ ਵੱਡਾ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ ਹੈ, ਕਿਆ ਤੁਹਾਡੀ ਸਰਕਾਰ, ਤੁਸੀਂ ਸੋਚੋਗੇ ਵੀ ਉਹ ਜਿਹੜੇ ਕੁਦਰਤੀ ਰਸਤੇ ਉਹਨਾਂ ਨੂੰ ਬਹਾਲ ਕਰਾਇਆ ਜਾਵੇ ਪਾਣੀ ਦੇ?
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡਾ ਬਹੁਤ ਅੱਛਾ ਸਵਾਲ ਹੈ ਇਹ। ਜਦੋਂ ਸਾਡੀ ਸਰਕਾਰ ਆਈ ਆ, ਤੁਹਾਨੂੰ ਪਤਾ ਹੋਣਾ ਕਿ ਜਿਹੜਾ ਨਹਿਰਾਂ ਦਾ ਪਾਣੀ ਵੀ ਹੈ ਨਾ ਜੀ, ਕਿਉਂਕਿ ਬਿਜਲੀ ਫ੍ਰੀ ਸੀ, ਇਸ ਕਰਕੇ ਲੋਕਾਂ ਨੇ ਜਿੰਨੇ ਜਿੰਨੇ ਵੀ ਨਾਲੇ ਸੀਗੇ, ਅਸੀਂ ਤਕਰੀਬਨ 20% ਤੋਂ ਅਸੀਂ ਉਹਨੂੰ ਮਤਲਬ ਹੁਣ ਤਕਰੀਬਨ ਤਕਰੀਬਨ 70% ਜਿਹੜਾ ਹੈਗਾ ਉਹ ਨਹਿਰਾਂ ਦਾ ਪਾਣੀ ਲੱਗਦਾ। ਇਸੇ ਤਰ੍ਹਾਂ ਜਿਹੜੀਆਂ ਸਾਡੇ ਕੋਲੇ ਵਾਟਰ ਬਾਡੀਜ਼ ਹੁੰਦੀਆਂ ਸੀ, ਕਿਸੇ ਵੇਲੇ ਪਟਿਆਲੇ ਵਿੱਚ 60 ਵਾਟਰ ਬਾਡੀਜ਼ ਹੁੰਦੀਆਂ, ਅੱਜ ਇੱਕ ਵੀ ਨਹੀਂ ਹੈ ਜੀ। ਮਤਲਬ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਵਾਟਰ ਬਾਡੀ ਸੀਗੀਆਂ, ਉਹ ਰਿਵਾਈਵ ਕਰਨੀਆਂ ਪੈਣਗੀਆਂ। ਔਰ ਆਪਾਂ ਪੰਜਾਬ ਦੇ ਵਿੱਚ ਇੰਨੀ ਜਗ੍ਹਾ ਨਹੀਂ ਹੈ ਕਿ ਅਸੀਂ ਭਾਖੜਾ ਡੈਮ ਜਿੱਡਾ ਜਾਂ ਗੋਬਿੰਦ ਸਾਗਰ ਜਿੱਡੀ ਝੀਲ ਬਣਾ ਲਈ, ਉਹਦੀ ਸ਼ਾਇਦ ਲੋੜ ਵੀ ਨਹੀਂ ਹੈ। ਬਟ ਅਸੀਂ ਡੈਫੀਨੇਟਲੀ ਹਰ ਇੱਕ ਪੱਤਨ ਤੋਂ ਪਹਿਲਾਂ 100 ਝੀਲਾਂ ਬਣਾ ਸਕਦੇ ਹਾਂ ਜਿਨ੍ਹਾਂ ਦੀ ਕਪੈਸਿਟੀ ਭਾਖੜਾ ਜਿੰਨੀ ਹੋਵੇ। ਉਹ ਇਹ ਵੀ ਸੋਚਣਾ ਪਏਗਾ। ਇਹ ਗੱਲ ਕਿਸਾਨਾਂ ਨਾਲ ਵੀ ਹੋਈ ਆ। ਜਿਸ ਤਰ੍ਹਾਂ ਸਰਕਾਰ ਹਾਈਵੇ ਵਾਸਤੇ ਜਗ੍ਹਾ ਐਕਵਾਇਰ ਕਰਦੀ ਆ, ਜਿਸ ਤਰ੍ਹਾਂ ਏਅਰਪੋਰਟ ਵਾਸਤੇ, ਮਾਲ ਬਣਾਉਣ ਵਾਸਤੇ, ਸਰਕਾਰ ਹੋਰ ਬਹੁਤ ਸਾਰੇ ਕੰਮਾਂ ਵਾਸਤੇ, ਡਿਫੈਂਸ ਵਾਸਤੇ ਜ਼ਮੀਨ ਐਕਵਾਇਰ ਕਰਦੀ ਆ, ਆਮ ਸ਼ੋਰ ਕਿ ਉਹ ਵਾਟਰ ਬਾਡੀਜ਼ ਵਾਸਤੇ ਵੀ, ਜਿਹੜੇ ਰਿਵਰ ਬੈਡਸ ਦੇ ਨਾਲ ਹੈ, ਉੱਥੇ ਛੋਟੇ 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 ਲੇਕਸ ਹੈ, ਵੈਟਲੈਂਡਸ ਹੈ, ਉਹ ਬਣਾਉਣ ਦੀ ਲੋੜ ਹੈ। ਇਹ ਅਸੀਂ ਗੱਲ ਸਿਰਫ ਮੈਂ ਫਿਰ ਕਹਿ ਰਿਹਾ ਵੀ ਗੱਲ ਇਕੱਲੇ ਪੰਜਾਬ ਦੀ ਨਹੀਂ ਹੈ, ਇਹ ਸਾਰੇ ਨੂੰ, ਪੂਰੇ ਦੇਸ਼ ਨੂੰ ਔਰ ਰੀਜਨ ਨੂੰ। ਇਕੱਲੇ ਦੇਸ਼ ਨਾਲ ਵੀ ਗੱਲ ਨਹੀਂ ਬਣਨੀ। ਪਾਣੀ ਚੀਨ ਤੋਂ ਆਉਂਦਾ ਆਪਣਾ, ਕੁਛ ਪਾਣੀ ਚੀਨ ਤੋਂ ਆਉਂਦਾ, ਕੁਛ ਪਾਣੀ ਆਪਣਾ ਪਾਕਿਸਤਾਨ 'ਚ ਜਾਂਦਾ। ਇਹ ਸਾਰਿਆਂ ਨੂੰ ਮਿਲ ਕੇ ਕਿ ਅਸੀਂ ਪਹਿਲਾਂ ਸਰਵਾਈਵ ਕਰਾਂਗੇ। ਇਸ ਵੇਲੇ ਪਾਣੀ 'ਚ ਡੁੱਬੇ ਹੋਏ ਹਾਂ, ਉਸ ਤੋਂ ਬਾਹਰ ਨਿਕਲਣਾ ਖੂਹ ਤੋਂ। ਇਸ ਤਰ੍ਹਾਂ ਬਿਲਕੁਲ ਪਲੈਨਿੰਗ ਕਰਾਂਗੇ। ਅੱਛਾ ਸਵਾਲ ਹੈ ਤੁਹਾਡਾ ਇਹ, ਅਸੀਂ ਇਹਦੇ ਬਾਰੇ ਸੋਚ ਰਹੇ ਹਾਂ ਜੀ।
ਸਰ, ਪਾਣੀ ਉਤਰ ਰਿਹਾ ਹੈ, ਕੀ ਪਲਾਨ ਹੈ ਹੈਲਥ ਡਿਪਾਰਟਮੈਂਟ ਦਾ? ਕਿਉਂਕਿ ਤੁਹਾਡੀ ਜ਼ਿੰਮੇਵਾਰੀ ਵਧਣੀ ਹੈ ਹੁਣ, ਸਭ ਤੋਂ ਜ਼ਿਆਦਾ ਜਿਹੜੀ ਬਿਮਾਰੀਆਂ ਆਉਣੀਆਂ ਉਸ ਤੋਂ ਰੋਕਣ ਵਾਸਤੇ।
ਹਾਂ, ਅਸੀਂ ਮੇਰਾ ਜਿਹੜਾ ਪੂਰਾ ਸਾਰਾ ਮਹਿਕਮਾ ਹੈ ਜੀ, ਅਸੀਂ ਉਹਦੀ ਇੱਕ ਪੂਰੀ ਤਿਆਰੀ ਕਰਕੇ ਅਸੀਂ ਹਰ ਸਾਡੇ ਜਿਹੜੇ ਹੈਗੇ ਆ ਤਕਰੀਬਨ ਤਕਰੀਬਨ 1299 ਸਾਡੇ ਜਿੰਨੀਆਂ ਪਿੰਡ ਹੈਗੇ, ਉਹਨਾਂ ਦੇ ਵਿੱਚ ਸਾਡੇ ਜਿੰਨੀਆਂ ਆਸ਼ਾ ਵਰਕਰ ਆ, ਅਸੀਂ ਸਿਹਤ ਕਮੇਟੀਆਂ ਬਣਾ ਕੇ ਇਕੱਲੇ ਇਕੱਲੇ ਘਰ, 65 ਲੱਖ ਘਰਾਂ ਤੱਕ ਅਸੀਂ ਇੱਕ ਵਾਰੀ ਪਹੁੰਚ ਚੁੱਕੇ ਹਾਂ। ਦੂਜਾ ਸਾਡਾ ਰਾਊਂਡ ਸ਼ੁਰੂ ਹੋ ਗਿਆ ਕਿ ਉਹਨਾਂ ਦੇ ਵਿੱਚ ਅਸੀਂ ਪੂਰੀਆਂ ਦਵਾਈਆਂ ਦੇ ਦਿੱਤੀਆਂ, ਸਪਰੇਅ ਕਰਨ ਵਾਲੀਆਂ, ਫਿਊਮੀਗੇਸ਼ਨ ਦੀਆਂ, ਐਂਟੀ ਲਾਰਵਲ ਸਪਰੇਅ ਦੇ ਦਿੱਤਾ, ਕਲੋਰੀਨ ਦੀਆਂ ਗੋਲੀਆਂ ਦੇ ਦਿੱਤੀਆਂ। ਔਰ ਅਸੀਂ ਪਹਿਲੀ ਵਾਰੀ ਹੈ ਕਿ ਹਰ ਇੱਕ ਆਸ਼ਾ ਵਰਕਰ ਨੂੰ ਫਸਟ ਏਡ ਕਿੱਟ ਦਿੱਤੀ ਹੈ ਵੀ ਜੇ ਕਿਸੇ ਨੂੰ ਬੁਖਾਰ ਹੈ, ਕਿਸੇ ਨੂੰ ਕੋਈ ਵੀ ਤਕਲੀਫ ਹੈ, ਕੋਈ ਵੀ ਐਮਰਜੈਂਸੀ ਹੈ, 104 ਨੰਬਰ, ਇਹਨੂੰ ਜ਼ਰੂਰ ਹਾਈਲਾਈਟ ਕਰ ਦਿਆ ਕਰੋ ਵੀ 104 ਨੰਬਰ 'ਤੇ ਕਾਲ ਕਰੋ, ਤੁਹਾਨੂੰ 5 ਜਾਂ 7 ਮਿੰਟ ਦੇ ਵਿੱਚ ਕਾਲ ਆ ਜਾਏਗੀ ਔਰ ਅੱਧੇ ਘੰਟੇ ਦੇ ਵਿੱਚ ਤੁਹਾਡੇ ਕੋਲ ਮੈਡੀਕਲ ਏਡ ਪਹੁੰਚ ਜਾਏਗੀ। ਜਿੱਥੇ ਵੀ ਬੰਦਾ ਹੋਏਗਾ, ਅਸੀਂ ਜਿਵੇਂ ਮਰਜ਼ੀ ਉਹਨੂੰ, ਮਤਲਬ ਐਂਬੂਲੈਂਸ ਨਹੀਂ ਤਾਂ ਟਰੈਕਟਰ, ਟਰੈਕਟਰ ਨਹੀਂ ਤਾਂ ਬੋਟ, ਬੋਟ ਨਹੀਂ ਤਾਂ ਮਤਲਬ ਏਅਰ ਫੋਰਸ ਦੀ ਮਦਦ ਨਾਲ ਹੈਲੀਕਾਪਟਰ ਤੇ ਅਸੀਂ ਉਹਨਾਂ ਨੂੰ ਰੈਸਕਿਊ ਕਰ ਦਾਂਗੇ। ਕੋਈ ਪ੍ਰੈਗਨੈਂਟ ਲੇਡੀ ਹੋਵੇ ਔਰ ਕਿਸੇ ਨੂੰ ਰੱਬ ਨਾ ਕਰੇ ਸਨੇਕ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਕੋਈ ਹੋਰ ਐਮਰਜੈਂਸੀ ਹੋ ਜਾਏ, ਤਾਂ ਵੇਟ ਨਹੀਂ ਕਰਨੀ, 104 ਤੇ ਕਾਲ ਕਰ ਦਿਓ, ਜਾਂ ਜਿਹੜਾ ਸਾਡਾ ਨੀਅਰੈਸਟ ਅਸੀਂ ਜਿੰਨੇ ਵੀ ਜਿਹੜਾ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ, ਉੱਥੇ ਅਸੀਂ ਬੇਸ ਹਸਪੀਟਲ ਸੈਟਅਪ ਕੀਤੇ ਆ, ਉੱਥੇ ਪਹੁੰਚ ਜਾਓ ਤੇ ਉੱਥੋਂ ਉਸ ਤੋਂ ਬਾਅਦ ਅੱਗੇ ਸਾਡੀ ਸਾਰੀ ਜ਼ਿੰਮੇਵਾਰੀ ਆ। ਸਾਡੇ ਜਿੰਨੇ ਕਮਿਊਨਿਟੀ ਹੈਲਥ ਸੈਂਟਰ ਆ, ਚਾਹੇ ਸਾਡਾ ਡੈਮੇਜ ਹੋਇਆ ਹੋਇਆ, ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਆ, ਸਾਰਿਆਂ ਦੇ ਵਿੱਚ ਐਂਟੀ ਸਨੇਕ ਵੈਨਮ ਸੀਰਮ, 24 ਘੰਟੇ ਦੀ ਐਮਰਜੈਂਸੀ, ਇਸੇ ਤਰ੍ਹਾਂ ਡੌਗ ਬਾਈਟ ਦੀ ਵੈਕਸੀਨ, ਜਿਹੜੇ ਬੰਦੇ ਨੂੰ ਮਤਲਬ ਗ੍ਰੇਡ 3 ਬਾਈਟਸ ਹੈਗੀਆਂ ਉਹਦੇ ਵਾਸਤੇ ਮੋਨੋਕਲੋਨਲ ਐਂਟੀਬਾਡੀਜ਼, 8-10 ਹਜ਼ਾਰ ਦਾ ਖਰਚਾ ਹੁੰਦਾ, ਉਹ ਬੰਦੇ ਕਿੱਥੋਂ ਖਰਚਾ ਕਰਨਗੇ? ਜਿਹੜੀ ਵੀ ਮੈਡੀਕਲ ਕੰਡੀਸ਼ਨ ਹੋਵੇ, ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ ਅਭਿਜੋਤ ਦੀ, ਜਿਹਦੇ ਗੁਰਦੇ ਫੇਲ ਸੀਗੇ, ਉਹ ਸਾਰਾ ਇਲਾਜ ਪੰਜਾਬ ਸਰਕਾਰ ਕਰਾ ਕੇ ਦੇਗੀ, ਜਿਹੜੀ ਮਰਜ਼ੀ ਬਿਮਾਰੀ ਹੋਵੇ, ਜਿਹੜੇ ਮਰਜ਼ੀ। ਜੇ ਕੋਈ ਬੰਦਾ ਸ਼ੂਗਰ ਹੈ, ਕਿਸੇ ਦਾ ਹਾਰਟ ਦਾ ਆਪਰੇਸ਼ਨ ਹੋਇਆ ਹੋਇਆ, ਕੋਈ ਦਵਾਈ ਮੁੱਕੀ ਹੋਈ ਆ, ਤਾਂ ਉਹਨਾਂ ਦੇ ਘਰ ਸੇਮ ਡੇ ਕੁਝ ਘੰਟਿਆਂ ਦੇ ਵਿੱਚ ਦਵਾਈ ਉਹਨਾਂ ਦੇ ਘਰੇ ਪਹੁੰਚ ਜਾਏਗੀ। ਹਰ ਇੱਕ ਦਵਾਈ ਅਖੀਰਲੇ ਬੰਦੇ ਤੱਕ ਪਹੁੰਚਾਵਾਂਗੇ। ਅਸੀਂ ਪੂਰਾ ਐਲੈਬੋਰੇਟ ਅਰੇਂਜਮੈਂਟ ਕੀਤਾ ਜੀ। ਇਹਦੇ ਨਾਲ ਸਾਨੂੰ ਲੋਕਾਂ ਦਾ ਸਹਿਯੋਗ ਵੀ ਚਾਹੀਦਾ, ਤੁਹਾਡਾ ਸਹਿਯੋਗ ਵੀ ਚਾਹੀਦਾ ਕਿ ਉਹਨਾਂ ਨੂੰ ਜਿਹੜੀ ਜਾਣਕਾਰੀ ਆ ਹੋਣੀ ਜ਼ਰੂਰੀ ਆ। ਸਕਿਨ ਡਿਜ਼ੀਜ਼ ਬਾਰੇ ਆ ਸਪੈਸ਼ਲ ਕੈਂਪ ਲਗਾ ਰਹੇ ਹਾਂ ਜੀ। ਦਵਾਈਆਂ ਸਾਡੇ ਕੋਲੇ ਵਾਧੂ ਹੈ, ਸਾਡੇ ਬੇਸ ਹਸਪੀਟਲ ਦੇ ਵਿੱਚ ਸਾਰੀਆਂ ਦਵਾਈਆਂ ਅਵੇਲੇਬਲ ਹੈ। ਜਿੰਨੇ ਸਾਡੀਆਂ ਹੈਲਥ ਇੰਸਟੀਟਿਊਸ਼ਨ ਆ 225, ਉਹਨਾਂ ਦੇ ਵਿੱਚ 24 ਘੰਟੇ ਦੀ ਐਮਰਜੈਂਸੀ ਸਰਵਿਸ 225 ਦੇ ਵਿੱਚ ਚੱਲਦੀ ਪਈ ਹੈ ਜੀ।
ਜਿਹੜਾ ਪਾਣੀ ਖੜ ਗਿਆ ਪੰਜਾਬ ਦੇ ਵਿੱਚ, ਜਿਹੜਾ ਹੈਗਾ ਬਰਸਾਤਾਂ ਪਈਆਂ ਤੇ ਡੇਂਗੂ ਵੀ ਆਟੋਮੈਟਿਕਲੀ ਵਧੇਗਾ ਜੀ।
ਹਾਂਜੀ।
ਲਾਰਵਾ ਵਧੇਗਾ, ਉਹਦੇ ਲਈ ਕੀ ਪ੍ਰਬੰਧ ਕੀਤੇ?
ਹਾਂ, ਉਹਦੇ ਵਾਸਤੇ ਅਸੀਂ ਲਾਰਵਾ ਟਰੈਕਿੰਗ ਤੇ ਜਿਹੜੀ ਪਾਣੀ ਦੀ ਟੈਸਟਿੰਗ ਹੈ ਪੀਣ ਵਾਲੀ, ਦੋਨੋਂ ਕਰ ਰਹੇ ਹਾਂ ਅਸੀਂ। ਜਿੱਥੇ ਕਿਤੇ ਪਿੰਡ ਵਾਲਿਆਂ ਨੂੰ ਕਿਹਾ ਵੀ ਜਿੱਥੇ ਕਿਤੇ ਜਿਹੜਾ ਹੈਗਾ ਸਾਡੇ ਕੋਲੇ ਦਵਾਈ ਅਸੀਂ ਇੱਕ ਵਾਰ ਪੂਰੀ ਪਰਚੇਜ਼ ਕਰ ਲਈ ਹੈ ਜੀ। ਉਹਦੇ 'ਚ ਜਿਹੜੀ ਟੈਮੀਫੋਸ ਹੁੰਦੀ ਆ ਔਰ ਜਿਹੜੀ BTI ਆ, ਟੈਮੀਫੋਸ ਅੱਜ ਕੱਲ੍ਹ 'ਚ ਆ ਜਾਣੀ ਆ, BTI ਸਾਡੇ ਕੋਲੇ ਵਾਧੂ ਹੈਗੀ ਆ ਜੀ, ਜਿਹੜੀ ਕਿ ਬਾਇਓਲੋਜੀਕਲ ਹੈ। ਔਰ ਜਿੱਥੇ ਵੀ ਕਿਤੇ ਲਾਰਵਾ ਹੋਏਗਾ ਅਸੀਂ ਸਪਰੇਅ ਕਰਾਂਗੇ ਜੀ। ਪਾਣੀ ਨੂੰ ਡਰੇਨ ਕਰ ਦਿਓ। ਜਿਹੜੇ ਘਰਾਂ ਵਾਲਿਆਂ ਨੇ ਧਿਆਨ ਰੱਖਣਾ, ਉਹਨਾਂ ਨੇ ਇਹ ਧਿਆਨ ਕਰਨਾ ਵੀ ਜਿਹੜਾ ਉਹਦਾ ਕੂਲਰ ਹੈ, ਜਿਹੜੀ ਹਵਾ ਵਾਸਤੇ ਚਲਾਉਂਦੇ ਆ, ਉਹਦੇ ਵਿੱਚ ਉਹਨੂੰ ਸੁਕਾ ਲਓ, ਦੁਬਾਰਾ ਪਾਣੀ ਪਾ ਲਓ। ਹਫ਼ਤੇ 'ਚ ਦੋ ਵਾਰੀ ਕਰੋ, ਹਰ ਸ਼ੁੱਕਰਵਾਰ ਨੂੰ ਜ਼ਰੂਰ ਕਰੋ। ਫਰਿੱਜ ਦੀ ਟਰੇਅ ਨੂੰ ਸਾਫ਼ ਕਰ ਦਿਓ। ਆਸੇ-ਪਾਸੇ ਘਰ ਦੇ ਵਿੱਚ ਕੋਈ ਗਮਲੇ 'ਚ, ਕੋਈ ਠੀਕਰੇ 'ਚ ਜਾਂ ਕੋਈ ਤੁਸੀਂ ਪੰਛੀਆਂ ਵਾਸਤੇ ਪਾਣੀ ਰੱਖਦੇ ਹੋ, ਕੁੱਤਿਆਂ ਵਾਸਤੇ ਰੱਖ ਦਿੰਦੇ ਆ ਲੋਕ। ਈਵਨ ਜਿਹੜੇ ਮੈਂ ਅਰਬਨ ਅਸਟੇਟ 'ਚ ਗਿਆ ਸੀ, ਉੱਥੇ ਵੱਡੇ ਵੱਡੇ ਡਰੰਮ ਜਿਹਾ ਰੱਖ ਦਿੰਦੇ ਆ, ਖੁਰਲੀਆਂ ਬਣਾ ਦਿੰਦੇ ਆ। ਉਹਨੂੰ ਵੀ ਸੁਕਾ ਦਿਓ, ਦੁਬਾਰਾ ਭਰ ਦਿਓ, ਸਾਫ਼ ਕਰ ਦਿਓ ਉਹਨੂੰ ਪਾਣੀ ਨੂੰ। ਜੇ ਇੱਕ ਹਫ਼ਤਾ ਲਗਾਤਾਰ ਖੜਾ ਰਹੇਗਾ ਫਿਰ ਬਰੀਡਿੰਗ ਹੁੰਦੀ ਹੈ ਜੀ। ਤੇ ਲੋਕ ਇਹਨਾਂ ਗੱਲਾਂ ਦਾ ਧਿਆਨ ਰੱਖਣ। ਸਾਡੇ ਕੋਲੇ ਸਪਰੇਅ ਵਾਸਤੇ ਦਵਾਈ ਹੈ ਜੀ, ਫਿਊਮੀਗੇਸ਼ਨ ਵਾਸਤੇ ਆ। ਅਸੀਂ municipal corporation, urban and local ਜੋ bodies, local bodies, urban and rural, ਇਹਦੇ ਨਾਲ ਨਾਲ ਅਸੀਂ ਜਿਹੜਾ ਵਾਟਰ ਸਪਲਾਈ ਸੈਨੀਟੇਸ਼ਨ ਦਾ ਮਹਿਕਮਾ, ਉਹਨਾਂ ਦੇ ਨਾਲ ਮਿਲ ਕੇ ਕੋਆਰਡੀਨੇਟਡ ਐਫਰਟ ਕਰ ਰਹੇ ਹਾਂ ਜੀ। ਕਾਫੀ ਅੱਛੇ ਰਿਜ਼ਲਟਸ ਹੈ, ਟੱਚਵੁੱਡ। ਇਸ ਵਾਰੀ ਬਰਸਾਤ ਬਹੁਤ ਪਈ ਹੈ, ਪਰ ਅਜੇ ਤੱਕ ਡੇਂਗੂ ਨਾਲ ਕੋਈ ਮੌਤ ਨਹੀਂ ਹੋਈ ਹੈ ਜੀ।
सर, CKD patients के लिए रेगुलर डायलिसिस चाहिए होता है, उसके अरेंजमेंट्स?
हाँ, उसके लिए हमारे पास हमारे जितने भी सब डिवीजन हॉस्पिटल है, अब हमारे पास 200 के करीब मशीनें चल रही हैं हमारी। बहुत सारे NGO, जैसे लुधियाना में है एक मतलब हेल्पफुल NGO है, इसी तरह नवां शहर में है, जलंधर में है और हंस फाउंडेशन वो भी कर रहे हैं। मतलब उनके छः छः मशीनें लगाई हैं हमने, एक दो मशीनों से बात नहीं बनती।
Flood hit areas where Flood hit
Pardon? हाँ, उनको देखो हम हॉस्पिटल में ले जाएंगे। जो डायलिसिस है ये तो हॉस्पिटल में होगा, वो वहाँ नहीं हो सकता जी।
Yes, I know, sir, but the flood hit Areas where patients are suffering with CKD, are they being transported or?
Yes, ambulance service is available ਜੀ, free of cost, and IMA ਨੇ ਸਾਨੂੰ ਜਿਹੜੀਆਂ ਹੈਗੀਆਂ ਔਰ ਜਿਹੜੇ ਬਾਕੀ ਰੈੱਡ ਕਰਾਸ ਹੈ, IMA ਆ, ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ, they have offered us 200 ambulances। ਕੋਈ ਇਸ਼ੂ ਨਹੀਂ ਹੈ ਜੀ। We will provide them ambulance, take them to the hospital, get their dialysis done, give them medicine and drop them back ਜੀ। That service is available. 104 number ਦੇ ਦੇਂਗੇ ਜੀ, ਡਾਟਾ ਵੀ ਦੇ ਦੇਂਗੇ ਜੀ।
ਇੱਕ ਇਹ ਜਿਹੜਾ ਹੜ੍ਹਾਂ ਦੀ ਮਾਰ ਜ਼ਿਆਦਾ ਪਈ ਹੈ, ਜਿਹਦੇ ਕਰਕੇ ਇਸ ਵਾਰ ਪੰਜਾਬ ਇਸ ਸਥਿਤੀ ਦੇ ਉੱਤੇ ਖੜਿਆ ਜਿਸ ਸਥਿਤੀ ਦੇ ਉੱਤੇ ਅੱਜ ਅਸੀਂ ਗੱਲ ਕਰ ਰਹੇ ਹਾਂ, ਤੁਹਾਨੂੰ ਨਹੀਂ ਲੱਗਦਾ ਕਿ ਕਿਉਂਕਿ 1988 ਦੇ ਵਿੱਚ 610 mm ਪਾਣੀ ਆਇਆ ਸੀਗਾ, ਇਸ ਵਾਰ 1988 ਵਿੱਚ 702 mm ਆਇਆ ਸੀ, ਇਸ ਵਾਰ 610 mm ਆਇਆ। 1988 ਦੇ ਵਿੱਚ 11 ਲੱਖ ਕਿਊਸਿਕ ਆਇਆ ਸੀ, ਇਸ ਵਾਰ 14 ਲੱਖ ਕਿਊਸਿਕ ਆਇਆ। ਤੁਹਾਨੂੰ ਨਹੀਂ ਲੱਗਦਾ ਕਿ ਪਾਣੀ ਦੀ ਮੈਨੇਜਮੈਂਟ, ਹੜ੍ਹਾਂ ਦੇ ਪਾਣੀ ਦੀ ਮੈਨੇਜਮੈਂਟ ਦੇ ਵਿੱਚ ਅਸੀਂ ਫੇਲ ਹੋਏ ਹਾਂ? ਇੱਕੋ ਇੱਕ ਰਣਜੀਤ ਸਾਗਰ ਡੈਮ ਜਿਹੜਾ ਪੰਜਾਬ ਦੇ ਅੰਦਰ ਹੈ, ਜਿਹਦੇ ਨਾਲ ਕਾਫੀ ਏਰੀਆ ਸਭ ਤੋਂ ਜ਼ਿਆਦਾ ਪਹਿਲਾਂ ਪ੍ਰਭਾਵਿਤ ਹੋਇਆ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਇਹ ਸਾਰੀ ਬੈਲਟ ਇੱਕਦਮ ਨਾਲ ਲਾਸ ਦੇ ਵਿੱਚ ਆਈ, ਬਹੁਤ ਜ਼ਿਆਦਾ ਇੱਥੇ ਹੜ੍ਹਾਂ ਦੀ ਕੰਡੀਸ਼ਨ ਹੈ। ਤੁਹਾਨੂੰ ਲੱਗਦਾ ਨਹੀਂ ਕਿ ਮੈਨੇਜਮੈਂਟ ਪੰਜਾਬ ਸਰਕਾਰ ਤੋਂ ਨਹੀਂ ਹੋਈ, ਗਲਤੀ ਨਹੀਂ ਸੀ ਇਹ ਪੰਜਾਬ ਸਰਕਾਰ ਦੀ?
ਮੈਂ ਤੁਹਾਨੂੰ ਵੀ ਕਹਿਣਾ ਜੀ, ਤੁਸੀਂ ਨਾ ਜੀ ਪੰਜਾਬ ਡੈਮ ਉਸ ਤੋਂ ਬਚਾਉਣ ਸੋਚੋ। ਤੁਹਾਨੂੰ ਪੱਤਰਕਾਰ ਹੋ, ਤੁਹਾਨੂੰ ਇਹ ਵੀ ਪਤਾ ਹੋਏਗਾ ਵੀ ਜਿਹੜੇ ਵੈਸ਼ਨੋ ਦੇਵੀ ਦਾ ਟੈਂਪਲ ਹੈ, ਉੱਥੇ ਕੀ ਹਾਲਤ ਹੋਈ ਹੈ, ਉਹ ਪਾਣੀ ਕਿੱਥੇ ਗਿਆ? ਉਹ ਇਹਨਾਂ ਡੈਮਾਂ ਦੇ ਵਿੱਚ ਹੀ ਆਇਆ, ਪੌਂਗ ਡੈਮ 'ਚ, ਰਣਜੀਤ ਸਾਗਰ, ਇਸੇ ਡੈਮ 'ਚ ਆਉਂਦਾ ਪਾਣੀ ਉਹ ਨਾ ਜਿਹਦੀ ਤੁਸੀਂ ਗੱਲ ਕਰਦੇ ਹੋ। ਉਹਦੇ ਨਾਲ ਇਕੱਲਾ ਪਾਣੀ ਨਹੀਂ ਆਇਆ, ਗਾਦ ਬਹੁਤ ਆਈ ਆ ਉਹਦੇ ਨਾਲ, ਸੈਂਡ ਬਹੁਤ ਆਈ ਆ, ਰੱਬਲ ਬਹੁਤ ਆਈ ਆ। ਉਹਨੇ ਜਿਹੜੇ ਡੈਮ ਉਹਨਾਂ ਨੂੰ ਵੀ ਡੈਮੇਜ ਕਰ ਰਹੀ ਆ, ਨਹਿਰਾਂ ਨੂੰ ਵੀ ਡੈਮੇਜ ਕਰ ਰਹੀ ਆ ਉਹ। ਇਹ ਪ੍ਰੋਬਲਮ ਉੱਪਰੋਂ ਸ਼ੁਰੂ ਹੋਈ ਆ, ਪਹਾੜਾਂ 'ਚ ਸ਼ੁਰੂ ਹੋਈ ਆ, ਦੇਵ ਭੂਮੀ 'ਚ ਸ਼ੁਰੂ ਹੋਈ ਆ ਜੀ। ਇਹ ਦੇਖੋ, ਇੱਕ ਸੁਣੋ, ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਬੇਨਤੀ ਸੁਣੋ ਜੀ, ਜਿਹੜਾ ਇਹ ਮਾਡਲ ਆਫ ਡਿਵੈਲਪਮੈਂਟ ਹੈ ਨਾ ਜੀ, ਬਾਰਿਸ਼, ਕਲਾਊਡ ਬਰਸਟ ਕਿੱਥੇ ਹੋਇਆ ਜੀ? ਹਿਮਾਚਲ 'ਚ ਹੋਇਆ, ਜੰਮੂ ਕਸ਼ਮੀਰ 'ਚ ਹੋਇਆ। ਕਿੰਨੇ ਕਲਾਊਡ ਬਰਸਟ ਹੋਏ ਤੁਸੀਂ ਗਿਣ ਨਹੀਂ ਸਕਦੇ ਹੋ ਮਤਲਬ ਨਾ। 100 ਤੋਂ ਵੱਧ ਤਾਂ ਉੱਥੇ ਲੈਂਡਸਲਾਈਡਸ ਹੋ ਚੁੱਕੇ ਆ ਜੀ। ਕਲਾਊਡ ਬਰਸਟ ਉੱਥੇ ਇੱਕ ਨਹੀਂ, ਦੋ ਨਹੀਂ, ਮਤਲਬ ਦਰਜਨਾਂ ਹੋ ਚੁੱਕੇ ਆ। ਜਦੋਂ ਕਲਾਊਡ ਬਰਸਟ ਹੁੰਦਾ, ਇੱਕਦਮ ਜਿਹੜਾ ਗਸ਼ ਆਉਂਦਾ, ਉਹ ਡੈਮ 'ਚ ਆਉਂਦਾ, ਫਿਰ ਡੈਮ ਦੀ ਸੇਫਟੀ ਦਾ ਇਸ਼ੂ ਆ ਜਾਂਦਾ ਔਰ ਡੈਮ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਆ। ਇਹ ਸੈਟਲਾਈਟ ਕਿਹਦੇ ਕੋਲ ਹੈ ਜੀ? ਵੈਦਰ ਫੋਰਕਾਸਟਿੰਗ ਕਿਹਦੇ ਕੋਲ ਹੈ? ਜਿਹੜਾ ਮੈਟ ਡਿਪਾਰਟਮੈਂਟ ਕਿਹਦੇ ਕੋਲ ਹੈ? ਡੈਮਾਂ ਦੀ ਕੋਆਰਡੀਨੇਸ਼ਨ ਕਿਹਨੇ ਕਰਨੀ ਆ? ਇਹ ਸਾਰੇ ਸੈਂਟਰ ਦੇ ਅਧਿਕਾਰ ਖੇਤਰ 'ਚ ਆਉਂਦੇ ਆ। It has to be regulated at that level. State ਨਹੀਂ, ਰਣਜੀਤ ਸਾਗਰ ਡੈਮ ਦੀ ਗੱਲ ਨਹੀਂ ਹੈ ਜੀ। ਸਾਡੇ ਕੋਲ ਤਾਂ ਉਦੋਂ ਆਇਆ ਵੀ ਜਦੋਂ ਜਾਂ ਤਾਂ ਹੁਣ ਡੈਮ ਟੁੱਟੇਗਾ ਜਾਂ ਪਾਣੀ ਛੱਡੋ। ਸਾਡੇ ਕੋਲ ਕੀ ਚੋਇਸ ਹੈ ਜੀ?
ਬੀਬੀਐਮਬੀ ਦੇ ਚੇਅਰਮੈਨ ਕਹਿੰਦੇ ਆ ਕਿ ਇਸ ਤਾਂ ਅਪ੍ਰੈਲ ਤੋਂ ਕਹਿੰਦੇ ਆ ਰਹੇ।
ਦੇਖੋ, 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 ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਇਹ ਬੜਾ ਕਹਿਣਾ ਆਸਾਨ ਹੈ ਜੀ, ਅਸੀਂ ਅਪ੍ਰੈਲ ਤੋਂ ਕਹਿੰਦੇ ਆਉਂਦੇ ਹਾਂ ਜੀ।
ਮੌਸਮ ਵਿਭਾਗ ਦੇ ਡਾਇਰੈਕਟਰ ਕਹਿੰਦੇ ਆਪਾਂ ਨਹੀਂ
ਨਹੀਂ, ਨਹੀਂ, ਬਿਲਕੁਲ ਬਿਲਕੁਲ ਕਹਿੰਦੇ ਆ ਜੀ। ਇਹ ਸਾਰੀ ਕੋਆਰਡੀਨੇਸ਼ਨ ਸੈਂਟਰ ਨੇ ਕਰਨੀ ਹੈ ਜੀ। ਇਸ ਵੇਲੇ ਇਸ ਚੀਜ਼ ਦਾ ਅਸੀਂ ਆਪਸ ਦੇ ਵਿੱਚ ਲੜਨ ਦਾ ਟਾਈਮ ਨਹੀਂ ਹੈ। ਮੈਂ ਫਿਰ ਕਹਿਣਾ ਜੀ, ਮਤਲਬ ਨਾ ਇਹ ਤਾਂ ਹੋ ਗਿਆ ਇਸ ਵਾਰੀ ਤਾਂ ਜੀ। ਹੁਣ ਮੰਨ ਲਓ ਇਹ ਕੇਂਦਰ ਨੇ ਬਹਿਣਾ ਜੀ ਸਟੇਟਾਂ ਨੂੰ ਲੈ ਕੇ, ਸਟੇਟ ਕੇਂਦਰ ਨੂੰ ਲੈ ਕੇ ਨਹੀਂ ਬੈਠ ਸਕਦੇ ਜੀ। ਮਤਲਬ ਇਹ ਕੇਂਦਰ ਨੇ ਬਹਿਣਾ, ਉੱਥੇ ਪਲੈਨਿੰਗ ਹੋਣੀ ਹੈ। ਇਹ ਉਹਨਾਂ ਨੂੰ ਜ਼ਿੰਮੇਵਾਰੀ ਫਿਕਸ ਕਰਨੀ ਪਊਗੀ ਅਗਲੀ ਵਾਰੀ। ਇਹ ਨਹੀਂ ਹੋਏਗਾ ਵੀ ਅਸੀਂ ਤਾਂ ਕਹਿ ਦਿੱਤਾ ਸੀ ਜੀ, ਕਰਨਾ ਹੈ ਤੁਸੀਂ, ਕਹਿਣਾ ਨਹੀਂ ਹੈ। ਮੈਂ ਉਹਦੇ 'ਚ ਨਹੀਂ ਪੈਣਾ ਚਾਹੁੰਦਾ, ਇੱਧਰ ਨਾ ਜਾਈਏ ਆਪਾਂ, ਇਸ ਰਸਤੇ ਤੇ ਨਾ ਜਾਈਏ, ਹੱਲ ਲੱਭੀਏ ਇਹਦਾ ਜੀ।
ਡਾਕਟਰ ਸਾਹਿਬ,
ਹਾਂਜੀ।
Cabinet सर, लेकिन किसी ना किसी की जिम्मेदारी तो बनती है।
हाँ। हाँ जी।
किसी ना किसी की तो जिम्मेदारी बनती है रंजीत सागर डैम।
बिल्कुल बनती है जी।
जो माधोपुर का आप बैराज टूटा, किसी ना किसी अधिकारी की जिम्मेदारी बनती है, क्योंकि एक्सपर्ट भी कहते हैं कि कभी भी किसी भी कंडीशन पे 25 से 15 फीट पानी जो है आपको बैराज पे कम डाउन रखना चाहिए ऐसे सीजन में, खासकर मानसून पे।
मेरा
और जब हम सबको पता है कि सेकंड स्पेल और थर्ड स्पेल ऑफ मानसून चल रहा है, तो ऐसे में
सर, इरिगेशन डिपार्टमेंट का सवाल है क्या?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ, ਤੁਸੀਂ ਜੇ ਮੈਨੂੰ ਖੁਸ਼ੀ ਹੁੰਦੀ ਹੈ ਤੁਸੀਂ ਮੈਨੂੰ ਮੈਡੀਕਲ ਦੇ ਕੁਐਸਚਨ ਪੁੱਛ ਰਹੇ ਹੋ ਨਾ ਜੀ। I am ਦਾ, ਮਤਲਬ buck stops with me, I am the final authority. ਤੁਸੀਂ ਜਿਹੜੇ ਤੁਹਾਡੇ ਕੋਲੇ ਮੰਤਰੀ ਆ ਕੇ ਗਏ ਇਰੀਗੇਸ਼ਨ ਦੇ ਸਾਰੇ, they are better equipped, they are equipped with data.
ਤੁਸੀਂ
ਸੋ ਠੀਕ ਹੈ ਜੀ, so you are dialing a wrong number ਜੀ।
Sir, snake biting के कितने केस?
कैबिनेट मीटिंग है, कैबिनेट।